ਤੇ ਆਪਾਂ ਨਾ, ਮੇਰੀ ਗੱਲ ਸੁਣ ਓਏ, ਚੁੰਨੀਆਂ ਲੈ ਕੇ, ਸੁਣ ਤਾਂ ਲੈ, ਚੁੰਨੀਆਂ ਲੈ ਕੇ ਗਈ।
ਕਿਹਨੂੰ ਕਹਿਣਾ ਇੱਕ ਮਿੰਟ ਖੜੀ, ਤੂੰ ਹੱਸੀ ਨਾ, ਹੱਸੀ ਨਾ ਜਗ੍ਹਾ ਹੈ ਹਲਦੀ ਤਾਂ ਤੂੰ ਮੈਂ ਹੱਸੀ ਨਹੀਂ ਅਸੀਂ ਮੈਂ ਉਹਦੇ ਤਾਏ ਦਾ ਬ੍ਰਦਰ ਬੋਲਦਾ ਮੈਂ ਉਹਦਾ।
ਐ ਕੁਛ ਨਹੀਂ ਕਹਿਣਾ ਤੂੰ।
ਐ ਕੁਛ ਨਹੀਂ ਕਹਿਣਾ।
ਦੇਖੀ ਯਾਰ, ਦੇਖ ਚੁੰਨੀਆਂ ਕਹਿੰਦਾ ਫੀਮੇਲ।
ਸਤਿ ਸ੍ਰੀ ਅਕਾਲ ਜੀ।
ਹੈਂ? ਉਹ ਕਿਹੜੇ ਗਰੀਬ ਨੂੰ ਫਸਾਇਆ ਸੀਗਾ?
ਕਿਹਨੂੰ? ਹੈਪੀ ਬਰਥਡੇ ਭੈਣੇ।
ਰਮਣਾ।
ਇਹ ਤਾਂ ਮਨਾ ਹੈਗਾ ਜੀ ਤਾਂ।
ਅੱਜ ਤਾਂ ਮਨਾ ਲੈ।
ਤਾਂ ਭਗਾ।
ਵੀ ਅਸੀਂ ਤਾਂ ਆਉਂਦੇ ਨਹੀਂ ਹੈਗੇ ਵੀ ਕੋਈ ਮੁੰਡਾ ਆ ਰਿਹਾ।
ਹਾਂ।
ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਬਲੌਗ ਦੇ ਵਿੱਚ ਤੇ ਸਾਡੇ YouTube channel ਤੇ। ਤੇ ਆਪਾਂ ਹੋ ਗਏ ਹਾਂ ਰੈਡੀ, ਠੀਕ ਹੈ। ਤੇ ਜੁਝਾਰ ਸਿੰਘ ਜੀ ਉੱਠ ਖੜੇ ਸੀਗੇ, ਫਿਰ ਵੀ ਸੁੱਤੇ ਪਏ ਨੇ। ਟਾਈਮ ਹੋ ਗਿਆ 10 ਵੱਜ ਗਏ ਆ। ਇਹ ਹੁਣ ਮੈਂ ਆਪਣੇ ਮੈਨੂੰ ਆਇਆ ਵੀ ਸੁੱਤਾ ਰਹਿਣ ਦੋ, ਕਾਹਨੂੰ ਉਠਾਉਣਾ ਗਾ ਜਵਾਕ ਹਨਾ। ਇਹ ਹਲੇ ਪਿਆ ਸਾਹਿਬ ਜੀ ਤੇ ਰਿੱਕੀ ਖਾ ਰਹੇ ਆ ਰੋਟੀ, ਤੇ ਆਪਾਂ ਵੀ ਬਸ ਰੋਟੀ ਖਾ ਕੇ ਫਿਰ ਇਸ ਤੋਂ ਬਾਅਦ ਜਾਣਾ ਗਾ, ਕਿਉਂਕਿ ਆਪਣੇ ਨਾ ਬੈਂਗਲ ਸਰਮਨੀ ਵਾਲਾ ਸੂਟ ਤਾਂ ਆਲਮੋਸਟ ਕੰਪਲੀਟ ਹੋ ਗਏ, ਤੇ ਜਿਹੜੇ ਸੀਗੇ ਆਨੰਦ ਕਾਰਜ ਤੇ ਪਾਉਣੇ ਆ ਜਿਹੜੇ ਸੂਟ ਦੀਪ ਦੇ ਵਿਆਹ ਤੇ ਆਪਾਂ ਉਹ ਰਹਿੰਦੇ ਸੀਗੇ, ਤੇ ਇੱਕ ਮਹਿੰਦੀ ਵਾਲੇ ਡਨ ਹੋ ਗਿਆ ਸੀ ਸਾਡਾ ਵੀ ਅਸੀਂ ਬਣਾਉਣਾ ਕੀ ਆ, ਬਟ ਮਟੀਰੀਅਲ ਵਗੈਰਾ ਰਹਿੰਦਾ ਗਾ, ਤਾਂ ਉਹੀ ਅੱਜ ਆਪਾਂ ਦੇਖ ਕੇ ਆਉਣਾ ਮਟੀਰੀਅਲ ਵਗੈਰਾ ਵੀ ਕਿੱਦਾਂ ਕਿਹੜੀ ਚੀਜ਼ ਕਿਵੇਂ ਬਣਾਈਏ, ਤੇ ਉਹਦੇ ਲਈ ਆਪਾਂ ਜਾਣਾ ਗਾ ਅੱਜ। ਤਾਂ ਰਾਜੂ ਨੂੰ ਨਾਲ ਲੈ ਜਾਂਗੇ। ਮੈਂ ਸੋਚਿਆ ਮੇਰੀ ਛੋਟੀ ਭੈਣ ਆਈ ਹੋਈ ਆ ਭੂਆ ਕੋਲ, ਤਾਂ ਉਹਨੂੰ ਆਪਾਂ ਨਾਲ ਲੈ ਜਾਂਗੇ, ਉਹ ਸਾਡੀ ਹੈਲਪ ਕਰਵਾ ਦਿੰਦੀ ਹੈ, ਕਿਉਂਕਿ ਜੁਝਾਰ ਉਹਦੇ ਕੋਲ ਵਧੀਆ ਟਿਕ ਜਾਂਦਾ, ਹੋਰ ਕਿਸੇ ਕੋਲ ਨਹੀਂ ਇੰਨਾ ਟਿਕਦਾ। ਚਲੋ ਰਿੱਕੀ ਨੇ ਰੋਟੀ ਖਾ ਲਈ ਤੇ ਮੈਂ ਰੋਟੀ ਹੁਣ ਖਾ ਲਵਾਂ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਲਓ ਬਈ ਗਾਈਜ਼, ਆਪਾਂ ਪਹੁੰਚ ਗਏ, ਠੀਕ ਹੈ, ਮਲੇਰਕੋਟਲੇ।
ਮਲੇਰਕੋਟਲੇ।
ਤੇ ਹੁਣ ਆਪਾਂ ਚੱਲਦੇ ਆਂ, ਕੰਮ ਕਾਰ ਕਰਦੇ ਆਂ, ਕੰਮ ਕਾਰ ਨਿਬੇੜ ਕੇ ਫਿਰ ਤੁਹਾਨੂੰ ਵਾਪਸ ਮਿਲਾਂਗੇ।
ਹਾਂ।
ਉੱਥੇ ਬੁਟੀਕ ਤੇ ਜਾ ਕੇ ਪਹੁੰਚ ਕੇ ਸਾਡੇ ਤੋਂ ਬਲੌਗ ਬਣਾਇਆ ਨਹੀਂ ਗਿਆ, ਕਿਉਂਕਿ ਜੁਝਾਰ ਬਹੁਤ ਤੰਗ ਕਰ ਰਿਹਾ ਸੀ, ਉਹਨੂੰ ਦਵਾਈ ਵਗੈਰਾ ਦੇਣੀ ਸੀਗੀ, ਠੀਕ ਹੈ, ਤਾਂ ਕਰਕੇ ਹੁਣ ਸਮਾਨ ਵਗੈਰਾ ਆਪਣਾ ਸਾਰਾ ਚੱਕ ਲਿਆ ਆਪਾਂ ਨਾਲ।
ਹੂੰ।
ਬਸ ਜੁਝਾਰ ਦੀ ਕਿੱਟ ਚੱਕ ਲਾਂ ਮੈਂ।
ਯਾਰ ਹੁਣ ਛਾਤਰੀ ਕਿੰਨੀ ਝਾਕੀ ਜਾਂਦਾ।
ਹਾਂ, ਜੁਝਾਰ ਹੁਣ ਛਤਰੀ ਕੰਨੀ ਝਾਕੀ ਜਾਂਦਾ, ਉਹ ਖੜਿਆ ਬੇਅੰਤ ਤੇ।
ਚੱਲ ਚੰਗਾ, ਚਲੋ ਫਿਰ, ਚਲੋ ਫਿਰ।
ਚਲੋ ਤੁਸੀਂ ਆਓ ਪਿੱਛੇ ਪਿੱਛੇ ਚੱਲ। ਦੇਖੀ ਜੁਝਾਰ। ਲੋ ਬਈ, ਸਾਰਾ ਕੰਮ ਸਾਡਾ ਡਨ ਹੋ ਗਿਆ। ਹੁਣ ਅਸੀਂ ਆਟੋ ਤੇ ਬੈਠ ਗਏ, ਕਿਉਂਕਿ ਰਿੱਕੀ ਦੀ ਤਬੀਅਤ ਖਰਾਬ ਹੋ ਗਈ ਸੀਗੀ, ਫਿਰ ਉਹ ਚਲੇ ਗਏ ਗੱਡੀ 'ਚ ਤੇ ਅਸੀਂ ਜਾ ਰਹੇ ਹਾਂ ਆਟੋ ਤੇ, ਮੈਂ, ਜੁਝਾਰ ਤੇ ਬੇਅੰਤ, ਠੀਕ ਹੈ। ਆਪਾਂ ਜਾ ਰਹੇ ਹਾਂ ਪਾਰਕਿੰਗ।
ਸਾਰੀਆਂ ਚਿਕਨ ਵਾਲੇ ਦੇ ਨੇ।
ਲਓ ਬਈ, ਆ ਜਿੰਨੀਆਂ ਗੱਡੀਆਂ ਖੜੀਆਂ ਨਾ ਇੱਥੇ ਦੇਖੋ, ਇਹ ਸਾਰੀਆਂ ਜੀਰੂ, ਜੀਰੂ ਰਿੱਕੀ, ਜੀਰੂ ਰਹਿਮਾਨੀ ਚਿਕਨ ਆ, ਤੁਹਾਨੂੰ ਪਤਾ ਹੀ ਹੋਣਾ ਇੱਥੇ ਮਲੇਰਕੋਟਲੇ ਦੇ ਵਿੱਚ ਫੇਮਸ ਚਿਕਨ ਪੁਆਇੰਟ ਆ ਇਹ, ਪੂਰਾ ਫੇਮਸ।
ਜੀਰੂ ਰਹਿਮਾਨੀ। ਹੂੰ।
ਅਸੀਂ ਵੀ ਕਿਉਂਕਿ ਆਉਣੇ ਆ ਨਾ ਫਿਰ ਇੱਥੇ, ਤੇ ਸਪੈਸ਼ਲ ਹੁਣ ਅੱਜ ਬਠਿੰਡੇ ਤੋਂ ਮੰਗਵਾਇਆ ਕਿਸੇ ਨੇ ਚਿਕਨ ਸਪੈਸ਼ਲ, ਇੱਥੋਂ ਲੈ ਕੇ ਜਾਵਾਂਗੇ ਪੈਕ ਕਰਵਾ ਕੇ ਅੱਜ ਆਪਾਂ।
ਉੜ ਉੜ ਜਾਂਦੇ ਲੋਕ ਉੱਥੇ। ਹੋਰ। ਤੇ ਹੁਣ ਮੇਰੀ ਗੱਲ ਸੁਣੋ,
ਅਸੀਂ ਖੜੇ ਹਾਂ, ਤੁਸੀਂ ਪੈਕ ਕਰਵਾ ਕੇ ਲਿਆਉਣੇ ਹੋ?
ਮੈਂ ਤਾਂ ਪੈਕ ਕਰਾਉਣਾ, ਤੁਸੀਂ ਖਾਣਾ ਤਾਂ ਨਹੀਂ, ਮੈਂ ਤੁਹਾਨੂੰ ਪੁੱਛਦਾ।
ਨਹੀਂ।
ਬਿਰਿਆਨੀ ਬਰੂਨੀ?
ਨੋ, ਤੁਸੀਂ ਲਿਆਓ ਜਾਓ।
ਹੁਣ ਉਹਨੂੰ ਫੋਨ ਲਾ ਫਿਰ।
ਲੋ ਬਾਈ ਗਾਇਸ, ਤੇ ਰਿੱਕੀ ਲੈ ਆਏ ਚਿਕਨ।
ਨਹੀਂ, ਬਿਰਿਆਨੀ ਖਾਣ ਦਾ ਮਨ ਸੀ ਮੇਰਾ।
ਚਲੋ ਬਾਈ, ਤੇ ਹੁਣ ਆਪਾਂ ਸਾਰਾ ਆਪਣੇ ਕੰਮ ਧੰਦੇ ਮਲੇਰਕੋਟਲੇ ਦੇ ਡਨ ਹੋ ਗਏ ਆ ਤੇ ਹੁਣ ਸਿੱਧਾ ਜਾ ਕੇ ਗੱਡੀ ਰੋਕਣੀ ਆ ਆਪਾਂ ਕੁਲਚੇ ਵਾਲੇ ਕੋਲ, ਕਿਉਂਕਿ ਇੱਥੇ ਆਈਏ ਤੇ ਕੁਲਚਾ ਨਾ ਖਾ ਕੇ ਜਾਈਏ, ਹੋ ਹੀ ਨਹੀਂ ਸਕਦਾ। ਠੀਕ ਆ, ਮੈਂ ਤਾਂ ਸ਼ਾਇਦ ਹਾਫ ਹੀ ਖਾਵਾਂ ਰਿੱਕੀ, ਫਿਰ ਤੁਸੀਂ ਵੀ ਹਾਫ ਖਾ ਲਿਓ ਕਿ ਫੁੱਲ ਖਾਓਗੇ?
ਆਪਣੇ ਕਰੀ। ਦੇਖਦੇ ਆ।
ਚਲੋ ਬਾਕੀ ਦੇਖਦੇ ਆ। ਹੁਣ ਗੱਡੀ ਆਪਾਂ ਸਿੱਧੀ ਰੋਕਾਂਗੇ ਜਾ ਕੇ ਕੁਲਚੇ ਵਾਲੇ ਕੋਲ। ਮਿਲਦੇ ਆ ਗਾਇਸ ਤੁਹਾਨੂੰ ਕੁਲਚੇ ਵਾਲੇ ਕੋਲ ਜਾ ਕੇ। ਐ ਬਣਦਾ ਬਈ ਦੇਗਿਆਂ 'ਚ ਇੱਥੇ ਚਿਕਨ, ਦੇਖੋ ਦੇਖੋ ਗੇਰਾ ਫਿਰ ਨਾਹੀ ਦੇ ਵਿਆਹ ਤੇ ਬਣਿਆ ਸੀ ਐਵੇਂ, ਹਨਾ?
ਹੂੰ। ਹੂੰ।
ਇਹ ਵੀ ਪੁੱਛਣ ਵਾਲਾ ਨਾਹੀ ਤੋਂ, ਇਹ ਕੀ ਐਡੇ ਵੱਡੇ ਦੇਗਿਆਂ 'ਚ ਕਿਉਂ ਬਣਾਉਂਦੇ ਆ ਵੈਸੇ?
ਹੌਲੀ ਹੌਲੀ ਪੱਕੀ ਜਾਂਦਾ।
ਠੀਕ ਹੈ, ਚਲੋ ਜੀ ਚੱਲਦੇ ਹਾਂ ਆਪਾਂ ਹੁਣ ਕੁਲਚੇ ਵਾਲੇ ਭਾਈ ਕੋਲ।
ਖੁੱਲੇ ਭਾਂਡੇ ਸਵਾਦ ਬਣਦੀ ਨੇ।
ਹਾਂ ਠੀਕ ਹੈ। ਲਓ ਬਈ ਆਪਾਂ ਪਹੁੰਚ ਗਏ, ਠੀਕ ਆ, ਸਾਡੇ ਫੇਮਸ
ਮਿਰਚਾਂ ਘੱਟ ਕਰਾਵਾਂ ਨਾ? ਹਨਾ ਬੇਅੰਤ, ਮਿਰਚਾਂ ਘੱਟ।
ਫੇਮਸ ਕੁਲਚਾ ਪੁਆਇੰਟ ਤੇ। ਰਿੱਕੀ ਕਹਿੰਦੇ ਮਿਰਚਾਂ ਘੱਟ, ਮਿਰਚਾਂ ਘੱਟ। ਇਸ ਤੋਂ ਬਾਅਦ ਮੈਂ ਸੋਚਿਆ, ਪਹਿਲਾਂ ਮੈਂ ਸੋਚਿਆ ਸੀ ਮੈਂ ਤਲਿਆ ਫਲਿਆ ਬੰਦ ਕਰ ਰਹੀ ਹਾਂ, ਪਰ ਨਹੀਂ, ਜਦੋਂ ਜਿਹੜੇ ਸਾਥ ਦੇਣ ਵਾਲੇ ਬੰਦੇ ਹੋਣ ਉਹ ਨਹੀਂ ਬੰਦ ਹੋਣ ਦਿੰਦੇ। ਫਿਰ ਮੈਂ ਕਿਹਾ ਚੱਲ ਇਸ ਤੋਂ ਬਾਅਦ ਆਪਾਂ ਯਾਰ ਕਿੰਨੂ ਦੇਖ ਲਾਂਗੇ ਉੱਪਰ ਦੀ, ਕਿਉਂਕਿ ਮੈਨੂੰ ਐਂ ਲੱਗਦਾ ਵੀ ਮੇਰੇ ਐਸਿਡਿਟੀ ਨਾ ਬਣ ਜੇ, ਬਸ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਪਰਹੇਜ਼ ਕਰ ਰਹੀ ਸੀ। ਚਲੋ ਕੋਈ ਗੱਲ ਨਹੀਂ, ਬਣਦੀ ਹੈ ਤਾਂ ਬਣ ਜੇ ਯਾਰ, ਦਵਾਈ ਲੈ ਲਾਂਗੇ, ਹਨਾ ਬੇਅੰਤ?
ਹਾਂਜੀ।
ਦਵਾਈ ਲੈ ਲਾਂਗੇ, ਦੇਖੀ ਜਾਓ। ਲਓ ਬਈ ਮਿੱਤਰੋ, ਕੁਲਚਾ ਪਾਰਟੀ ਆਪਣੀ ਕੁਲਚਾ ਆ ਗਿਆ। ਦੇਖੋ, ਦੇਖਣ 'ਚ ਹੀ ਬਾਹਲਾ ਸੋਹਣਾ ਲੱਗ ਰਿਹਾ ਹੈਗਾ, ਇੰਨਾ ਸੋਹਣਾ ਲੱਗ ਰਿਹਾ ਮੇਰਾ ਖਾਣ ਨੂੰ ਜੀ ਨਹੀਂ ਕਰ ਰਿਹਾ। ਵੀਡੀਓ 'ਚ ਰਿੱਕੀ ਇੰਨਾ ਕੁ ਸੋਹਣਾ ਲੱਗ ਰਿਹਾ, ਮੈਂ ਕਿਹਾ ਮੇਰਾ ਖਾਣ ਨੂੰ ਜੀ ਨਹੀਂ ਕਰ ਰਿਹਾ। ਚਲੋ ਕੁਲਚਾ ਖਾਂਦੇ ਹਾਂ, ਫਿਰ ਮਿਲਦੇ ਹਾਂ ਗਾਈਜ਼।
ਹੂੰ।
ਤੇ ਹੁਣ ਆਪਾਂ ਪਹੁੰਚ ਗਏ ਹਮੀਦੀ। ਇੱਥੇ ਆਪਾਂ, ਠੀਕ ਆ, ਬੇਅੰਤ ਨੂੰ ਛੱਡਣਾ, ਬੇਅੰਤ ਦਾ ਘਰ ਆ ਇੱਥੇ।
ਹੂੰ।
ਆ ਗਿਆ ਬੇਅੰਤ ਦਾ ਘਰ। ਲਓ ਬਈ, ਲੈ ਬਈ ਬੇਅੰਤ।
ਪੀ ਜਾਂਦੇ ਦੀਦੀ ਚਾਹ।
ਬਸ ਮਿੱਠੇ, ਜੇ ਅਸੀਂ ਅੱਗੇ ਨਾ ਜਾਣਾ ਹੁੰਦਾ ਤਾਂ ਜ਼ਰੂਰ ਪੀ ਕੇ ਜਾਂਦੇ। ਲਓ ਬਈ ਗਾਈਸ, ਤੇ ਆਪਾਂ ਬੇਅੰਤ ਨੂੰ ਉਤਾਰਤਾ, ਉਹ ਚਲੇ ਗਏ ਘਰ।
ਹੂੰ।
ਚਾਹ ਦੀ ਜਿੱਦ ਹੋ ਰਹੀ ਸੀ ਤਾਂ ਮੈਂ ਕਿਹਾ ਵੀ ਚਾਹ ਪੀਣ ਵਾਲਾ ਹਜੇ ਟਾਈਮ ਹੀ ਨਹੀਂ ਹੈਗਾ, ਠੀਕ ਹੈ, ਤੇ ਅੱਗੇ ਜਾਣਾਗਾ ਤਾਂ ਕਰਕੇ।
ਹੂੰ।
ਤੇ ਹੁਣ ਆਪਾਂ ਜਾਂਦੇ ਹਾਂ ਬਰਨਾਲੇ, ਬਰਨਾਲੇ ਤੋਂ ਸਿੱਧਾ, ਬਰਨਾਲੇ ਤਾਂ ਖੜਦੇ ਹੀ ਨਹੀਂ ਆਪਾਂ, ਸਿੱਧਾ ਹੁਣ ਆਪਾਂ ਬਠਿੰਡੇ ਹੀ ਜਾਣਾ, ਹਨਾ ਰਿੱਕੀ?
ਹੂੰ।
ਲਓ ਬਈ ਜੋਤ ਦਾ ਆਇਆ ਸੀਗਾ ਫੋਨ ਤੇ ਜੋਤ ਨੂੰ ਆਪਾਂ ਮਾਰਤਾ ਝੂਠ।
ਪੌੜ।
ਕਿਉਂਕਿ ਜੋਤ ਨੂੰ ਆਪਾਂ ਸਰਪ੍ਰਾਈਜ਼ ਦੇਣਾ, ਜੋਤ ਨੂੰ ਤਕੜਾ ਸਰਪ੍ਰਾਈਜ਼ ਦੇਣਾ। ਫੜਿਓ ਰਿੱਕੀ, ਮਾੜਾ ਜਿਹਾ ਫੋਨ ਫੜੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੂਜੂ, ਬਸ ਬਸ ਬਸ, ਆਜੋ ਆਜੋ ਬਸ।
ਜੋਤ ਨੂੰ ਮਾਰਤਾ ਆਪਾਂ ਗੱਪ।
ਵੀ ਅਸੀਂ ਤਾਂ ਆਉਂਦੇ ਨਹੀਂ ਹੈਗੇ, ਵੀ ਕੋਈ ਮੁੰਡਾ ਆ ਰਿਹਾ, ਵੀ ਉਹਦੇ ਹੱਥ ਅਸੀਂ ਤੈਨੂੰ ਜਿਹੜਾ ਹੈਗਾ ਤੇਰਾ ਚਿਕਨ ਨੂੰ ਭੇਜ ਦਾਂਗੇ।
ਹਾਂ।
ਠੀਕ ਆ, ਤਾਂ ਜੋਤ ਦਾ ਰਿਐਕਸ਼ਨ ਦੇਖਾਂਗੇ ਆਪਾਂ।
ਯੈਸ।
ਆਪਾਂ ਹੀ ਕਹਾਂਗੇ ਵੀ ਅੰਕੁਸ਼ ਨੂੰ ਭੇਜਿਆ, ਉਹੀ ਕਹਿ ਦਾਂਗੇ ਵੀ ਇੰਨਾ ਨੰਬਰ ਗੱਡੀ ਆ, ਵੀ ਤੂੰ ਕਿੱਥੇ ਆ। ਠੀਕ ਆ, ਫਿਰ ਰਿਐਕਸ਼ਨ ਚੈੱਕ ਕਰਾਂਗੇ ਆਪਾਂ ਜੋਤ ਦਾ, ਹਨਾ?
ਠੀਕ ਆ।
ਸ਼ਾਪਿੰਗ ਕਰਦੇ ਫਿਰਦੇ ਆ ਉਹ ਦੀਪ ਦੇ ਵਿਆਹ ਦੀ। ਚਲੋ ਮਿਲਦੇ ਆ ਉਹਨਾਂ ਨੂੰ ਉੱਥੇ ਜਾ ਕੇ ਬਠਿੰਡੇ। ਪਹਿਲਾਂ ਫੋਨ ਲਾਵਾਂਗੇ ਆਪਾਂ, ਕਹਿਣੇ ਆ ਵੀ ਆਹ ਮੁੰਡਾ ਆਉਂਦਾਗਾ, ਠੀਕ ਹੈ, ਵੀ ਇੰਨੀ ਗੱਡੀ ਆ, ਵੀ ਤੈਨੂੰ ਫੋਨ ਕਰਨਗੇ ਆ ਕੇ, ਵੀ ਮੈਕੀ ਦਾ ਮੈਂ ਨੰਬਰ ਦੇ ਦੇ।
ਆਹੋ।
ਠੀਕ ਆ ਬਈ।
ਠੀਕ ਆ। ਠੀਕ ਹੈ, ਕੀ ਬਣਨਾ? ਆ ਗਏ ਬਰਨਾਲੇ। ਆਉਣੇ ਆ, ਸਮਾਨ ਆਜੂ ਤੁਹਾਡਾ। ਤੁਹਾਡਾ ਸਮਾਨ ਆਜੂ ਅੱਜ, ਅਸੀਂ ਕੱਲ ਕੁੱਲ ਨੂੰ ਆਵਾਂਗੇ।
ਉਹ ਯਾਰ ਪਤਾ ਕੀ ਗੱਲ ਆ, ਫਿਰ ਸਾਨੂੰ ਖੜਨਾ ਬੜਾ ਚਿਰ ਪਾਉ।
ਇਹ ਬਾਬੇ ਬੱਸ ਤਾਂ ਤੇਜ਼ ਆਊ ਗੱਡੀ ਨਾ। ਓਏ ਮੇਰੀ ਗੱਲ ਤਾਂ ਸੁਣ,
ਥੋੜੀ ਚੱਕਰ ਆ ਕੋਈ, ਇੱਥੇ ਤੁਹਾਡੇ ਘਰੇ ਖੜੇ।
ਓਏ ਗੱਡੀ ਵੀ ਆਊਗੀ, ਮੇਰਾ ਦੋਸਤ ਆਉਂਦਾ, ਗੱਡੀ ਤੇ ਹੀ ਆਊਗਾ ਉਹ ਬਠਿੰਡੇ।
ਹੋਰ ਫਿਰ ਕਿਸੇ ਨੂੰ ਕਾਹਤੇ ਫਿਰ ਸਵਾਲ ਪਾਉਣਾ ਮੈਂ?
ਉਹਨੇ ਕਿਹੜਾ ਵਿੱਚ ਪਾ ਦੇਣਾ ਕੁਛ।
ਉਹਨੇ ਵਿੱਚ ਪਾਉਣ ਦੀ ਤਾਂ ਨਹੀਂ ਗੱਲ ਆ।
ਹੂੰ ਹੂੰ।
ਉਹ ਚੱਕਰ ਇਹ ਆ ਨਾ ਵੀ ਹੁਣ ਤਾਂ ਇਹ ਤੁਹਾਡੇ ਘਰੇ ਖੜੇ ਸੀ ਨਹੀਂ ਥੋੜੀ ਕੋਈ ਗੱਲ ਸੀ।
ਓਹੋ, ਮੈਂ ਕਰਦਾ ਗੱਲ। ਇੱਕ ਮਿੰਟ, ਤੈਨੂੰ ਮੈਂ ਨੰਬਰ ਦਿੰਦਾ, ਉਹਨੂੰ ਫੋਨ ਲਾਉਂਦਾ ਤੁਹਾਨੂੰ ਉਹ।
ਚੱਲ ਦੇ ਨੰਬਰ।
ਲੋ ਬਈ ਗਾਇਸ, ਕਹਿੰਦੇ ਅਸੀਂ ਚਿਕਨ ਵਾਸਤੇ ਨਹੀਂ ਖੜੇ, ਅਸੀਂ ਤਾਂ ਤੁਹਾਡੇ ਵਾਸਤੇ ਖੜੇ ਆਂ ਵੀ ਤੁਸੀਂ ਆਓ ਜਲਦੀ।
ਆਪ ਮੇਰੇ ਨਹੀਂ ਪਤਾ।
ਅਸੀਂ ਕਿਹਾ ਵੀ ਕੋਈ ਨਾ, ਤੁਹਾਨੂੰ ਮੁੰਡੇ ਦਾ ਨੰਬਰ ਦਿੰਦੇ ਆ, ਤੇ ਬਟ ਵਾਲੇ ਆਪਾਂ ਰਾਮਪੁਰੇ ਵੀ ਨਹੀਂ ਪਹੁੰਚੇ, ਉਹ ਤਾਂ ਫੇਰ ਫੋਨ ਆ ਗਿਆ ਵੇਟ ਕਰ।
ਜੋਤ ਲੱਗ ਗਈ ਸਾਨੂੰ ਵੀਡੀਓ ਕਾਲਾਂ ਲਾਉਣ ਹੁਣ, ਜਦ ਉਹਨੂੰ ਪਤਾ ਹੋਊ ਹਨਾ ਵੀ ਜਾਣ ਕੇ ਕਹਿੰਦੇ ਆ।
ਮੈਂ ਕੋ ਪਿੰਡ ਨੂੰ ਜਾਈ ਜਾਂਦੇ ਆ,
ਹੈਂ?
ਮੈਂ ਕੋ ਪਿੰਡ ਨੂੰ ਜਾਈ ਜਾਂਦੇ।
ਨਾ ਨਾ ਨਾ, ਐ ਨਾ ਕਹੀ, ਐ ਨਾ ਕਹੀ, ਐ ਨਾ ਕਹੀ।
ਹੋਰ ਕੀ ਕਹਾਂ?
ਹੁਣ ਤਾਂ ਉਹਨੂੰ ਪਤਾ ਲੱਗ ਜੂ, ਹੁਣ ਮੈਨੂੰ ਲਾ ਲਈ।
ਵੀਡੀਓ ਕਾਲ ਲਾ ਲਈ।
ਹਾਂ, ਆਪਾਂ ਗੱਡੀ ਲਾ ਦੇਣਾ ਮਗਰ ਜਾ ਕੇ।
ਚੱਲ ਹਾਂ ਚੱਲ ਚੱਲ ਚੱਲ, ਗੱਡੀ ਲਾ ਦੇ, ਗੱਡੀ ਲਾ ਦੇ, ਚੱਲ ਚੱਲ ਪੁੱਤ, ਉਧਰ ਚਲੀਏ, ਚੱਲ ਕੁਛ ਨਹੀਂ, ਚੱਲ ਚੱਲ ਚੱਲ, ਮੈਂ ਚਾਹਾਂ।
ਹੈਂ? ਪਰ ਉਹਨੂੰ ਪਤਾ ਲੱਗ ਜੂ, ਉਹ ਉੱਤਰ ਪਤਾ ਲੱਗ ਜੂ ਦੀ। ਹੈਂ? ਪਤਾ ਲੱਗ ਜੂ ਦੀ। ਚੱਲ ਜਾ, ਵਗ ਜਾ ਜਾ। ਉਹ ਆ ਗਿਆ, ਉਹ ਆ ਗਿਆ ਪੇਂਡੂ ਸ਼ਾਸ਼ਾ ਕੱਢੀ ਬੈਠਾ ਸੀ ਉਹਦੇ। ਜਾਈ ਉੱਤਰ ਕੇ।
ਆਏ ਹਾਏ, ਕਿਆ?
ਸਾਨੂੰ ਪਤਾ ਲੱਗ ਗਿਆ ਤੁਹਾਡੀ ਗੱਡੀ ਜੋ ਮਗਰ ਆ ਕੇ ਰੁਕੀ ਆ।
ਮੈਂ ਉਹਨੂੰ ਆਖਿਆ, ਮੈਂ ਮੁੰਡੇ ਨੂੰ ਆਖਿਆ, ਮੈਂ ਗੱਲ ਤਾਂ ਸੁਣ, ਮੈਂ ਮੁੰਡੇ ਨੂੰ ਹਾਂ, ਉਹ ਜਵਾਕ ਆ ਯਾਰ, ਉਹ ਜਵਾਕ ਯਾਰ।
ਸਾਨੂੰ ਉਹਦੀ ਪਤਾ ਹੀ ਆ, ਗੱਪ ਮਾਰੀ ਜਾਂਦੇ ਆ ਉਹ। ਉਹ ਬੰਦੇ ਨੂੰ ਗੱਲ ਹੀ ਨਹੀਂ ਆਈ। ਉਹ ਕਦੇ ਮੈਂ ਇੱਥੇ, ਕਦੇ ਇੱਥੇ, ਕਦੇ ਇੱਥੇ। ਹਾਂ, ਜੋਤ ਨੇ ਕੁਝ ਨਹੀਂ ਖਾਧਾ, ਕਹਿੰਦੀ ਸਮਾਨ ਆਊ ਫੇਰ ਰੋਟੀ ਛਕੂੰਗੀ, ਤੇ ਇੰਨੇ ਮੈਂ ਕੁਝ ਨਹੀਂ ਖਾਣਾ।
ਸਮਾਨ ਹੀ ਤਾਂ ਭੁੱਲਿਆ ਏ, ਤਾਂ ਹੀ ਤਾਂ ਅਸੀਂ ਚੌੜ ਕਰੀ ਜਾਂਦੀ ਤੁਹਾਡੇ ਨਾਲ।
ਚੱਲ ਕੋਈ ਨਹੀਂ, ਅਸੀਂ ਤਾਂ ਖਾ ਲਏ ਪਕੌੜੇ ਵੀਰੇ, ਟਿੱਕੀਆਂ ਟੁੱਕੀਆਂ।
ਸਮਾਨ ਤਾਂ ਹੀ। ਚੱਲ ਹੈਪੀ ਬਰਥਡੇ।
ਇਹ ਤਾਂ ਸਾਰੇ ਭੁੱਖੇ ਬੈਠੇ ਆ, ਇਹ ਤਾਂ ਸਾਰੇ ਭੁੱਖੇ ਬੈਠੇ ਆ।
ਸਤਿ ਸ੍ਰੀ ਅਕਾਲ। ਕਿਆ
ਜਿੰਨੀਆਂ ਫੀਮੇਲ ਆ ਸਾਰੀਆਂ ਭੁੱਖੀਆਂ,
ਕਿਆ?
ਜਿੰਨੀਆਂ ਫੀਮੇਲ ਆ ਸਾਰੀਆਂ ਭੁੱਖੀਆਂ।
ਤਪੇ ਆ ਅੰਕੁਸ਼ ਆ ਮੁੰਡਾ ਅੰਕੁਸ਼। ਉਹ ਤਪੇ ਆ ਬਸ, ਮੈਕੀ ਵਾਲੇ ਫੋਨ ਤੇ ਫੋਨ ਲਾਊਗਾ। ਬਸ ਆਉਣ ਵਾਲੀ ਆ, ਉਹ ਤੁਰ ਪਿਆ।
ਠੀਕ ਆ, ਫਿਰ ਉਹ ਨੰਬਰ ਦੇ ਦਿਓ।
ਕਿੱਥੇ ਜੇ ਹੋਵੋਗੇ ਤੁਸੀਂ?
ਠੀਕ ਆ, ਤੁਸੀਂ ਕਿੱਥੇ ਹੋ?
ਪਾਪਾ ਕਿੱਥੇ ਆ? ਮੈਂ ਕਿਹਾ ਧੁੱਪੀ ਮਾਰਕੀਟ ਉਹਨੇ ਕਿੱਥੇ ਆਉਣਾ?
ਕਿਹੜੀ ਮਾਰਕੀਟ?
ਇਹ ਕਿੱਥੇ ਹੈਗੀ?
ਉਹਨੂੰ ਅਸੀਂ ਉੱਥੇ ਭੇਜ ਦਾਂਗੇ।
ਚਲ ਯਾਰ ਲੋਕੇਸ਼ਨ ਭੇਜ। ਤੁਸੀਂ ਕਿੰਨਾ ਟਾਈਮ ਉੱਥੇ ਧੋਬੀ ਮਾਰਕੀਟ ਆ?
ਸਾਡਾ ਤਾਂ ਕੰਮ ਹੋ ਗਿਆ ਬਸ, ਅਸੀਂ ਤਾਂ ਘਰ ਨੂੰ
ਫਿਰ ਤੁਸੀਂ ਲੋਕੇਸ਼ਨ ਭੇਜੋ।
ਫਿਰ ਤੁਸੀਂ ਉੱਥੇ ਆ ਜਾਓ ਬਾਹਰੋਂ ਬਾਹਰ ਜੇ, ਜਿੱਥੇ ਉਹ ਕੈਪਸ਼ਨ ਕੁਪਸ਼ਨ ਜੇ ਬਣੇ ਪਏ ਆ ਮਾਲ ਕੋਲੇ। ਉਹਨੇ ਸਿੱਧਾ ਲੰਘਣਾ ਗਾ ਅਬੋਹਰ ਨੂੰ।
ਉੱਥੇ ਚੱਲ ਜਾਂਦੇ ਹਾਂ ਅਸੀਂ ਫਿਰ।
ਉਹਨੇ ਅਬੋਹਰ ਨੂੰ ਲੰਘਣਾ, ਤੁਸੀਂ ਵੀ ਤਾਂ ਉੱਧਰ ਨੂੰ ਜਾਣਾ ਘਰ ਨੂੰ। ਕੰਮ ਤਾਂ ਨਿਬੜ ਗਿਆ ਤੁਹਾਡਾ?
ਹਾਂ।
ਬਸ ਠੀਕ ਆ, ਫਿਰ ਉੱਥੇ ਖੜ ਜਿਓ।
ਕਿੰਨੇ ਟਾਈਮ ਤੱਕ ਆ ਜਾਊਗਾ ਉਹ?
ਬਸ ਕਿੰਨੇ ਮਿੰਟ ਲੱਗ ਜਾਂਦੇ ਗੱਡੀ ਤੇ?
ਤਬਿਓ ਤੁਰਿਆ ਤਬਿਓ।
ਹਾਂ।
ਫੜਾ ਵੀ ਦਿੱਤਾ ਤੁਸੀਂ?
ਹਾਂ, ਆ ਤਾਂ ਅਸੀਂ ਹੋ ਗਏ, ਸਾਨੂੰ 20 ਮਿੰਟ ਹੋ ਗਏ ਬਰਨਾਲੇ ਆਇਆ ਨੂੰ ਤਾਂ।
ਠੀਕ ਆ।
ਠੀਕ ਆ, ਉੱਥੇ ਆ ਜਾਓ ਕੈਪਸ਼ਨ ਆਇਆ ਕੋਲੇ।
ਓਕੇ।
ਉਹਦਾ ਨੰਬਰ ਦੇ ਰਿੱਕੀ ਮੈਕੀ ਦਾ ਉਹਨੂੰ। ਲੋ ਬਈ ਗਾਈਜ਼, ਤੇ ਕੇਰਾਂ ਤਾਂ ਮੈਨੂੰ ਲੱਗਦਾ ਸਾਨੂੰ ਪੂਰੀਆਂ ਗਾਲਾਂ ਪੈਣਗੀਆਂ ਉਹਨਾਂ ਤੋਂ। ਦੇਖਦੇ ਆਂ ਵੀ ਇਹ ਤੁਹਾਡੇ ਚੰਗੇ ਕੰਮ ਆਏ, ਕੋਈ ਗੱਲ ਹੈਗੀ। ਵਧੀਆ ਉੱਲੂ ਬਣਾਵਾਂਗੇ ਅੱਜ ਜੋਤ ਨੂੰ। ਕੱਲ ਦੀ ਉਹ ਮੇਰੇ ਨਾਲ ਥੋੜੀ ਆਕੜੀ ਹੋਈ ਸੀ ਨਾ ਰਿੱਕੀ, ਆਕੜੀ ਸੀ ਕੱਲ ਦੀ ਮੇਰੇ ਨਾਲ ਥੋੜੀ ਜਿਹੀ। ਅੱਜ ਉਹਨੂੰ ਫੁੱਲ ਉੱਲੂ ਬਣਾਉਣਾ ਆਪਾਂ। ਚਲੋ ਦੇਖਦੇ ਹਾਂ ਆਪਾਂ ਜਾ ਕੇ ਵੀ ਉਹਦਾ ਕੀ ਰਿਐਕਸ਼ਨ ਹੋਊਗਾ ਜੋ ਸਾਨੂੰ ਦੇਖੂਗੀ। ਉਹਨੂੰ ਜਮਾ ਸੱਚ ਲੱਗ ਰਿਹਾ ਹੈਗਾ, ਹਨਾ ਰਿੱਕੀ, ਵੀ ਸੱਚੀ ਫੜਾਤਾ। ਚਲੋ ਦੇਖਦੇ ਹਾਂ ਕੀ ਬਣਦਾ। ਲਓ ਬਈ ਮਿੱਤਰੋ, ਆਪਾਂ ਰਾਮਪੁਰੇ ਪਹੁੰਚ ਗਏ ਨਾ ਰਿੱਕੀ? ਰਾਮਪੁਰੇ ਪਹੁੰਚ ਗਏ ਆਪਾਂ, ਬਸ ਹੁਣ ਚੱਲਦੇ ਹਾਂ ਆਪਾਂ। ਰਾਮਣੇ ਨੂੰ ਕਿਹਾ ਮੈਂ ਤੈਨੂੰ ਨੰਬਰ ਦੱਸਦਾ।
ਕਿਵੇਂ ਰਮਣੇ, ਕਿੱਥੇ ਆ ਤੂੰ? ਠੀਕ ਆ, ਠੀਕ ਆ। ਉਹ ਰਮਣੇ, ਤੈਨੂੰ ਨਾ ਇੱਕ ਨੰਬਰ ਦਿੰਨਾ, ਇਹਨੂੰ ਫੋਨ ਲਾ ਕੇ ਤੂੰ ਐ ਕਹਿਣਾ ਗਾ ਚੰਗਾ। ਕਦੇ ਬਾਈ ਮੈਂ ਰਾਮਪੁਰੇ ਆ ਗਿਆ, ਕਦੇ ਬਾਈ ਯਾਰ ਬਠਿੰਡੇ ਤੁਹਾਨੂੰ ਕਿੱਥੇ ਮਿਲਾਂ? ਕਦੇ ਯਾਰ ਉਹਨੇ ਵੀ ਰਿੱਕੀ ਨੇ ਸਮਾਨ ਫੜਾਇਆ ਸੀ, ਐ ਨਾ ਕਹੀਂ ਮੈਂ ਉਹਦੇ ਤਾਏ ਦਾ ਬ੍ਰਦਰ ਬੋਲਦਾ ਮੈਂ ਉਹਦਾ।
ਐ ਕੁਛ ਨਹੀਂ ਕਹਿਣਾ ਤੂੰ।
ਐ ਕੁਛ ਨਹੀਂ ਕਹਿਣਾ, ਚੰਗਾ?
ਹੁਣੀ ਲਾ ਲਈ।
ਹੁਣ ਕਹਿੰਦੇ ਮੈਂ ਤਪੇ ਤੋਂ ਆ, ਕਹਿੰਦੇ ਸਮਾਨ ਜੇ ਕਹਿੰਦੇ ਫੜਾਉਣਾ, ਕਹਿੰਦੇ ਕਿੱਥੇ ਫੜਾਵਾਂ?
ਚੰਗਾ, ਹੁਣੀ ਹੁਣੀ ਲਾ ਲਾ ਉਹਨੂੰ ਫੋਨ।
ਲੋ ਬਈ ਗਾਇਸ,
ਖੜੇ ਇੱਕ ਮਿੰਟ।
ਨੰਬਰ ਬੋਲਣਾ ਰਾਮਣੇ ਨੂੰ ਮੈਂ।
ਉਹ ਤੈਨੂੰ ਮੈਂ ਰਮਣ ਨੰਬਰ ਬੋਲਦਾ ਉਹਦਾ, ਆਈ ਲਾ ਦੇ ਵਿੱਚ ਹੀ।
ਮੈਂ ਮੋਟਰਸਾਈਕਲ ਤੇ ਆ ਮਨਪ੍ਰੀਤ।
ਉਹ ਲਾ ਦੇ 98721।
ਖੜ ਜਾਓ ਇੱਕ ਮਿੰਟ, ਖੜ ਜਾਓ ਫਿਰ।
ਐਡ ਕਾਲ ਕਰ ਲਾ।
ਕੀ ਹੋਇਆ?
ਰਮਣਾ ਕਹਿੰਦਾ ਮੈਂ ਫੋਨ ਲਾਇਆ ਕਰ, ਮੈਂ ਵੀ ਸਮਾਨ ਜਿਹਾ ਫੜਾਉਣਾ ਯਾਰ, ਕਿੱਥੇ ਆ ਤੂੰ?
ਹਾਂ।
ਕਹਿੰਦਾ ਬਾਈ ਬਾਈਪਾਸ ਤੇ ਫੜਾ ਦੀ, ਮਿੱਤਲ ਮਾਲ ਕੋਲੇ ਖੜਿਆ।
ਹਾਂ।
ਕਹਿੰਦਾ ਮੈਂ ਕਿਹਾ ਚੰਗਾ ਬਾਈ, ਬਾਹਰ ਟਾਈਮ ਜਿਹਾ ਲਾਈ, ਮੈਂ ਗਾਂ ਨਾ ਖੜਾ।
ਲਓ ਬਈ, ਇਹ ਦੇਖਦੇ ਆ ਕੀ ਬਣੂ। ਓਏ ਉਹ ਸੱਚ, ਦੀਪ ਵੀ ਆ ਗਈ ਰਿੱਕੀ।
ਹਾਂ। ਕਿੱਥੇ?
ਉਹਦਾ ਵਿਆਹ ਅਗਲੀ ਦਾ ਆ ਗਈ ਘਰੇ ਹੁਣ ਉਹ।
ਹਾਂ, ਉਹ ਤਾਂ ਆ ਗਈ, ਉਹਨੂੰ ਪਤਾ ਮੈਨੂੰ।
ਚਲੋ ਬਈ, ਆਪਾਂ ਪਹੁੰਚ ਗਏ ਟੋਲ ਪਲਾਜ਼ੇ ਤੇ, ਠੀਕ ਹੈ। ਇੱਥੋਂ ਕਟਵਾ ਕੇ ਪਰਚੀ ਅੱਗੇ ਜਾਵਾਂਗੇ।
ਹਾਂ ਬਾਈ।
ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਬਠਿੰਡੇ, ਹੈ ਨਾ ਰਿੱਕੀ?
ਹਾਂ, ਬੱਚੋ ਬਣ ਗਏ।
ਹੁਣ ਕਿੱਥੇ ਜਾਣਾ ਆਪਾਂ? ਮਿੱਤਲ ਮਾਲ ਕੋਲ।
ਹਾਂ।
ਆਪਾਂ ਜਾਣਾ ਹੁਣ ਮਿੱਤਲ ਮਾਲ ਕੋਲ। ਬਠਿੰਡੇ ਪਹੁੰਚ ਗਏ ਕਿਰਾਂ ਆਪਾਂ। ਤੇ ਜੋਤ ਦਾ ਆਇਆ ਸੀਗਾ ਫੋਨ, ਮੈਂ ਕਿਹਾ ਵੀ ਜੁਝਾਰ ਭਾਈ ਬਾਹਲਾ ਰੋ ਰਿਹਾ ਸੀ, ਮੈਂ ਤਾਂ ਉਹਨੂੰ ਸਮਾ ਰਹੀ ਆ ਜੋਤ, ਵੀ ਤੈਨੂੰ 10 ਮਿੰਟਾਂ ਤੱਕ ਕਾਲ ਕਰਦੀ ਆ।
ਹੁਣੀ ਲਾਉਣਾ ਮੈਂ, ਹੁਣੀ ਲਾਉਣਾ।
ਕੀ ਹੋ ਗਿਆ?
ਰਮਣਾ ਫੋਨ ਚੱਕਣੋਂ ਹਟ ਗਿਆ ਨਾ। ਮੈਂ ਕੀ ਕਰਦਾ, ਫੋਨ ਨਹੀਂ ਚੱਕਦਾ। ਕਦੋਂ ਦਾ ਕਹਿੰਦਾ ਮੈਂ ਆ ਗਿਆ ਹੈ, ਕਦੇ ਕਹਿੰਦਾ ਫੋਨ ਨਹੀਂ ਚੱਕਦਾ।
ਰਮਣਾ ਵੀ ਕਹਿੰਦਾ ਹੋਣਾ ਵੀ ਕੀ ਮੈਨੂੰ ਬਿਪਤਾ ਪਾਈ।
ਹੁਣ ਇਹਨਾਂ ਨੂੰ ਪਤਾ ਕੀ ਕਾਹਲੀ ਹੋਈ ਪਈ ਆ?
ਹਾਂ,
ਇਹਨਾਂ ਨੂੰ ਐ ਵੀ ਛੇਤੀ ਘਰੇ ਵਗ ਜਾਈਏ ਬਸ।
ਬਸ।
ਹਾਂ, ਵੀ ਉਹ ਤਾਂ ਆਏ ਨਹੀਂ, ਚਲ ਹੁਣ ਆਪਾਂ ਘਰੇ ਚੱਲਦੇ।
ਹਾਂ ਹਾਂ, ਵੀ ਛੇਤੀ ਸਮਾਨ ਫੜੀਏ ਤੇ ਜਾਈਏ, ਹੈਨਾ?
ਹਾਂ ਹਾਂ।
ਐ ਨਹੀਂ ਪਤਾ ਗਾਲਾਂ ਦੀ ਜਾਂਦੇ ਹੁਣ ਆਪਾਂ। ਲਓ ਬਈ, ਆਪਾਂ ਪਹੁੰਚ ਗਏ ਲਾਈਟਾਂ ਤੇ। ਬਸ ਹੁਣ ਤਾਂ ਪਹੁੰਚਣ ਵਾਲੇ ਆ। ਕਿੰਨੇ ਮਿੰਟਾਂ ਚ ਪਹੁੰਚ ਜਾਂਗੇ ਰਿੱਕੀ ਉਹਨਾਂ ਕੋਲ?
ਇੱਕ ਦੋ ਮਿੰਟਾਂ 'ਚ।
ਠੀਕ।
ਕੌਣ ਉਹ ਮੁੰਡਾ?
ਹਾਂ।
ਮੈਂ ਲਾਉਣਾ ਉਹਨੂੰ ਯਾਰ, ਮੇਰਾ ਵੀ ਨੀ ਚੱਕਿਆ ਉਹਨੇ।
ਕਿੱਥੇ ਮਿੱਤਲ ਮੋਲ ਤੋਂ ਕਿੱਧਰ ਨੂੰ ਮੁੜ ਗਿਆ?
ਤੁਸੀਂ ਖੜੇ ਕਿੱਥੇ ਹੋ? ਮੈਂ ਉਹਨੂੰ ਕੋਈ ਲੋਕੇਸ਼ਨ ਦੱਸ ਦਿੰਦਾ।
ਅਸੀਂ ਇੱਥੇ ਖੜੇ ਆ, ਜਿਹੜਾ ਉਹ ਆਪਣਾ ਨਹਿਰਾਂ ਕੋਲੇ, ਨਹਿਰਾਂ ਤੋਂ ਪਿਛਾਂਹ।
ਮਿੱਤਲ ਮਾਲ ਕੋਲੇ ਖੜੇ ਹੋ?
ਮਿੱਤਲ ਮਾਲ ਤੋਂ ਨਹੀਂ, ਨਹੀਂ, ਮਿੱਤਲ ਮਾਲ ਤੋਂ ਗਾਂਹ ਖੜੇ ਆ ਥੋੜਾ ਜਿਹਾ।
ਉਹ ਪੁਲ ਦੇ ਥੱਲੇ?
ਹਾਂ।
ਪੁਲ ਦੇ ਥੱਲੇ?
ਪੁਲ ਦੇ ਉੱਤੇ, ਹਾਂ, ਪੁਲ ਤੋਂ ਮਾੜਾ ਜਿਹਾ ਗਾਂਹ ਨੂੰ ਜਾ ਕੇ, ਜਿੱਧਰ ਦੀ ਉਹਨੇ ਲੰਘਣਾ ਆ।
ਚੰਗਾ। ਉਹ ਯਾਰ ਉਹਨੇ ਤਾਂ ਮਿੱਤਲ ਮਾਲ ਕੋਲੇ ਲੰਘਣਾ ਸੀ।
ਨਹੀਂ, ਉਹ ਇੱਧਰ ਦੀ ਕਹਿੰਦਾ ਸੀ, ਇੱਧਰ ਦੀ ਲੰਘਣਾ ਮੈਂ।
ਮੈਂ ਉਹਨੂੰ ਮਿੱਤਲ ਮਾਲ ਕਹਿਤਾ ਸੀ, ਮੈਂ ਕਿਹਾ ਮਿੱਤਲ ਮਾਲ ਕੋਲੇ ਫੜਾਈ ਇਹਨਾਂ ਨੂੰ।
ਮੈਂ ਕਦੇ ਫੋਨ ਕੀਤਾ ਸੀ, ਹੁਣ ਫੋਨ ਹੀ ਨਹੀਂ ਚੱਕਦਾ।
ਉਹ ਤੁਸੀਂ ਗਲਤ ਐਡਰੈਸ ਦੱਸਤਾ ਉਹਨੂੰ ਫਿਰ।
ਫੋਨ ਤਾਂ ਚੱਕੇ ਪਤੰਦਰ।
ਉਹ ਮੋਟਰਸਾਈਕਲ ਤੇ ਸੀਗਾ।
ਚੱਲ ਦੇਖਦਾ ਮੈਂ, ਕਰਦਾ ਮੈਂ।
ਮੋਟਰਸਾਈਕਲ ਤੇ।
ਹਾਂ।
ਨਹਿਰਾਂ ਤੇ ਖੜੇ ਨੇ।
ਹਾਂ, ਇੱਥੇ ਮੂਹਰੇ ਖੜੇ ਨੇ ਆਪਣੇ।
ਚੱਲ ਚੱਲ ਚੱਲ।
ਹੁਣ ਕਹਿੰਦਾ ਤਾਂ ਮੋਟਰਸਾਈਕਲ ਤੇ। ਮੈਂ ਕਿਹਨੂੰ ਕਹਿਣਾ ਇੱਕ ਮਿੰਟ ਖੜੀ। ਤੂੰ ਹੱਸੀ ਨਾ ਹੱਸੀ ਜਗ੍ਹਾ ਹੈ ਹਲਦੀ ਤਾਂ ਤੂੰ ਮੈਂ ਹੱਸੀ ਨਹੀਂ ਹੈ।
ਮੈਂ ਨਹੀਂ ਹੱਸਦੀ, ਚੱਲ।
ਛੱਡ, ਮੇਰੀ ਹੱਸੀ ਨਹੀਂ। ਉਹਨਾਂ ਨੂੰ ਕਹਿੰਦਾ ਮੋੜ ਬਈ ਉਹ ਮੋਟਰਸਾਈਕਲ ਤੇ ਆ। ਹਾਏ ਰੱਬਾ, ਉਹਨਾਂ ਆਪਦੀ ਹਾਸੀ ਨਿਕਲੀ ਜਾਂਦੀ ਆ।
ਉਹ ਤਾਂ ਮੋਟਰਸਾਈਕਲ ਤੇ ਬਾਈ।
ਮੋਟਰਸਾਈਕਲ ਉਹਦੀ ਹਾਸੀ ਨਿਕਲੂ ਯਾਰ। ਨਹੀਂ ਮੈਂ
ਖੜ ਜਾ, ਕੰਟਰੋਲ ਕਰਕੇ, ਹਾਸੀ ਨੂੰ ਕੰਟਰੋਲ ਕਰਕੇ ਖੜ ਜਾ।
ਫੋਨ ਲਾ ਲੈਂਦਾ, ਹਾਸੀ ਨਿਕਲੂਗੀ। ਲਾਵਾਂ?
ਲਾ।
ਕੀ ਹੋਇਆ? ਕੀ?
ਓਏ ਬੰਦਾ ਤੁਰਿਆ ਜਾਂਦਾ ਸੀਗਾ।
ਹਾਂ।
ਭਈਆ ਤੁਰਿਆ ਜਾਂਦਾ ਸੀ ਵਿਚਾਰਾ।
ਹਾਂ।
ਉਹਦੇ ਮੇਰੇ ਬੈਗ 'ਚ ਮੈਂ ਕਿਹਾ ਲੈ ਆ ਫੜਾ ਗਿਆ ਤਾਂ।
ਅੱਛਾ।
ਅੱਗੇ ਬੈਠੇ ਆ ਇਹ
ਓਏ ਆਉਂਦਾ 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 ਮੋਟਰਸਾਈਕਲ ਤੇ ਆ, ਆਉਣ ਵਾਲੀ ਹੂ ਬਸ।
ਠੀਕ ਹੈ, ਚੰਗਾ।
ਮੋਟਰਸਾਈਕਲ ਤੇ ਆਹੋ।
ਲਾਉਣਾ ਫੋਨ ਦੁਬਾਰੇ ਲਾਉਣਾ।
ਹਾਂ, ਉਹ ਖੜਿਆ।
ਲੈ ਬਈ, ਉਹ ਖੜੀ ਹੈ ਕਾਲੀ ਗੱਡੀ ਉਹਨਾਂ ਦੀ। ਇੱਥੇ ਪਿੱਛੇ ਲਾ ਲਾ ਰਿੱਕੀ, ਹਨਾ?
ਮਗਰ ਤਾਂ ਲੱਦੀ ਵੀ ਆ, ਉਹ ਉੱਤਰ ਗਿਆ ਇੱਕ ਦਾ, ਇੱਕ ਦਾ ਉੱਤਰ ਗਿਆ ਥੱਲੇ।
ਉਤਰ ਗਿਆ। ਹੁਣ ਫਿਰ ਕਿਵੇਂ ਜਾਵਾਂਗੇ?
ਇਹ ਇਹ ਕੌਣ ਮੈਕੀ ਦਾ ਉਤਰਿਆ ਆ? ਕਿਹੜਾ ਉਤਰਿਆ? ਇਹਦਾ ਕੋਈ ਹੋਰ ਆ। ਇਹ ਪਤਾ ਲੱਗ ਜੂ ਹੁਣ ਤਾਂ। ਹੈਲੋ, ਹੈਲੋ, ਹਾਂ, ਹੁਣ ਕਹਿੰਦਾ ਬਾਈ ਮੈਂ ਤਾਂ ਮੋਟਰਸਾਈਕਲ ਤੇ ਆਇਆ, ਕਹਿੰਦਾ ਟਾਈਮ ਲੱਗੂ। ਹਾਂ ਹਾਂ।
ਹਾਂ ਬਸ।
ਤੇ ਨਹੀਂ ਫਿਰ ਚੱਲ ਫਿਰ ਆਪ ਲੂਈ ਚੱਲ ਵੜਦੇ ਆ, ਬਸ ਤੂੰ ਜਾ ਕੇ ਚੌਲ ਚੂਲ ਬਣਾਈ ਵਧੀਆ, ਇਹਦੇ ਨਾਲ ਖਾਵਾਂਗੇ ਚਿਕਨ ਨਾਲ। ਇਹ ਨਾਲ ਹੀ ਲੈ ਕੇ ਚੱਲਾਂਗੇ, ਮੁੜੇ ਆਉਣਗੇ। 10 ਮਿੰਟ ਦਾ ਤਾਂ ਰਾਹ ਗਾ। ਚੱਲ ਆਪਾਂ ਗੱਡੀ ਲਾ ਦੇਣਾ ਮਗਰ ਜਾ ਕੇ।
ਚੱਲ, ਹਾਂ ਚੱਲ।
ਹਾਂ, ਪਰ ਉਹਨੂੰ ਪਤਾ ਲੱਗ ਜੂ, ਉਹ ਉੱਤਰ ਪਤਾ ਲੱਗ ਜੂ ਦੀ ਹੈ, ਪਤਾ ਲੱਗ ਜੂ ਦੀ।
ਚੱਲ ਚੱਲ। ਗੱਡੀ ਲਾ ਦੇ, ਗੱਡੀ ਲਾ ਦੇ, ਚੱਲ। ਚੱਲ ਪੁੱਤ, ਉਹ ਚਲੀਏ, ਚੱਲ, ਕੁਛ ਨਹੀਂ ਹੁੰਦਾ। ਚੱਲ ਚੱਲ ਚੱਲ, ਮੈਂ ਚਾਹਾਂ।
ਚੱਲ ਜਾ, ਵਗ ਜਾ ਜਾ। ਉਹ ਆ ਗਿਆ, ਉਹ ਆ ਗਿਆ, ਪੇਂਡੂ ਸ਼ਾਸ਼ਾ ਕੱਢੀ ਬੈਠਾ ਸੀ ਉਹਦੇ। ਜਾਈ ਉੱਤਰ ਕੇ।
ਆਏ ਹਾਏ, ਕਿਆ?
ਸਾਨੂੰ ਪਤਾ ਲੱਗ ਗਿਆ ਤੁਹਾਡੀ ਗੱਡੀ ਜੋ ਮਗਰ ਆ ਕੇ ਰੁਕੀ ਆ।
ਮੈਂ ਉਹਨੂੰ ਆਖਿਆ, ਮੈਂ ਮੁੰਡੇ ਨੂੰ ਆਖਿਆ, ਮੈਂ ਗੱਲ ਤਾਂ ਮੈਂ ਮੁੰਡੇ ਨੂੰ ਆਖਿਆ।
ਸਾਨੂੰ ਉਹਦੀ ਪਤਾ ਹੀ ਹੈ, ਗੱਪ ਮਾਰੀ ਜਾਂਦੇ ਆ ਉਹ। ਉਹ ਬੰਦੇ ਨੂੰ ਗੱਲ ਹੀ ਨਹੀਂ ਆਈ।
ਹਾਂ, ਉਹ ਜਵਾਕ ਆ ਯਾਰ, ਉਹ ਜਵਾਕ ਯਾਰ।
ਉਹ ਕਦੇ ਮੈਂ ਇੱਥੇ, ਕਦੇ ਇੱਥੇ, ਕਦੇ ਇੱਥੇ। ਹਾਂ, ਜੋਤ ਨੇ ਕੁਝ ਨਹੀਂ ਖਾਧਾ, ਕਹਿੰਦੀ ਸਮਾਨ ਆਊ ਫੇਰ ਰੋਟੀ ਛਕੂੰਗੀ, ਤੇ ਇੰਨੇ ਮੈਂ ਕੁਝ ਨਹੀਂ ਖਾਣਾ।
ਸਮਾਨ ਹੀ ਤਾਂ ਭੁੱਲੇ, ਤਾਂ ਹੀ ਤਾਂ ਅਸੀਂ ਚੌੜ ਕਰੀ ਜਾਂਦੀ ਤੁਹਾਡੇ ਨਾਲ।
ਚੱਲ ਕੋਈ ਨਹੀਂ, ਅਸੀਂ ਤਾਂ ਖਾ ਲਏ ਪਕੌੜੇ ਵੀਰੇ, ਟਿੱਕੀਆਂ ਟੁੱਕੀਆਂ।
ਸਮਾਨ ਤਾਂ ਹੀ। ਚੱਲ ਹੈਪੀ ਬਰਥਡੇ।
ਇਹ ਤਾਂ ਸਾਰੇ ਭੁੱਖੇ ਬੈਠੇ ਆ, ਇਹ ਤਾਂ ਸਾਰੇ ਭੁੱਖੇ ਬੈਠੇ ਆ।
ਸਤਿ ਸ੍ਰੀ ਅਕਾਲ। ਕਿਆ?
ਜਿੰਨੀਆਂ ਫੀਮੇਲ ਆ ਸਾਰੀਆਂ ਭੁੱਖੀਆਂ।
ਦੇਖ ਜਿੰਨੀਆਂ ਕਹਿੰਦਾ ਫੀਮੇਲ
ਹੂੰ ਹੂੰ। ਸਤਿ ਸ੍ਰੀ ਅਕਾਲ ਜੀ।
ਸਾਰਾ
ਹੈਂ?
ਉਹ ਕਿਹੜੇ ਗਰੀਬ ਨੂੰ ਫਸਾਇਆ ਸੀਗਾ?
ਕਿਹਨੂੰ ਹੈਪੀ ਬਰਥਡੇ ਭੈਣੇ?
ਰਮਣਾ
ਉਹ ਹੈਗਾ ਸੀ ਤਾਂ।
ਇਹ ਤਾਂ ਮਨਾ ਹੀ ਲੈਣਾ ਸੀ।
ਅਸੀਂ ਤਾਂ ਮਨਾ ਲੈ।
ਘਰ ਦੇ ਜੀ।
ਖੜ ਜਾ।
ਉੱਥੇ ਬਹਿ ਕੇ ਦਾਲ
ਇਹਨੂੰ
ਆ ਗਈ ਬਸ।
ਥੱਲੇ ਤੇ ਵਿਛਾ ਲਓ ਚਾਟ।
ਕਹੀ ਕੂ ਕਹੀ
ਇੱਕ ਇੱਕ
ਇਹ ਕੂ
ਇੱਕ।
ਜਨਮ ਵੀ ਖਾਵਾਂਗੇ।
ਲਓ ਬਈ ਗਾਇਸ, ਗੱਡੀ ਪਾਲੀ ਮਿੱਤਰਾਂ ਨੇ ਅਬਲੂ ਵੱਲ ਨੂੰ, ਠੀਕ ਹੈ।
ਹੂੰ
ਅਬਲੂ ਕੋਟਲੀ ਜਾਂਦੇ ਆ ਤੇ ਉੱਥੇ ਜਾ ਕੇ ਖਾਵਾਂ ਪੀਵਾਂਗੇ, ਹਨਾ ਰਿੱਕੀ?
ਹੂੰ।
ਚਲੋ ਬਈ, ਅਬਲੂ ਪਹੁੰਚ ਕੇ ਗੱਲਬਾਤ ਕਰਦੇ ਆ ਤੁਹਾਡੇ ਨਾਲ ਆਪਾਂ।
ਬਿਲਕੁਲ ਜੀ, ਬੜਾ ਮਜ਼ਾ ਆਇਆ।
ਵਧੀਆ ਉੱਲੂ ਬਣਾਇਆ ਉਹਨਾਂ ਨੂੰ ਅੱਜ। ਜੁਝਾਰ ਸਿੰਘ ਜੀ ਵੀ ਉੱਠ ਖੜੇ ਨੇ।
ਹੂੰ
ਪੇਂਡੂ ਪੇਂਡੂ ਵੀ ਰਾਏ ਬਾਹਰ ਬਾਹਰ ਮੂੰਹ ਕੱਢੇ
ਹੂੰ ਹੂੰ।
ਬੜਾ ਸੀ ਤਾਂ ਮੈਂ ਕਿਹਾ ਹੀ ਕੋ ਉੱਲੂ ਬਣਾਇਆ।
ਉਹਨੂੰ ਪਤਾ ਲੱਗ ਗਿਆ।
ਚਲੋ ਬਈ ਚਲੀਏ ਆਪਾਂ। ਮੇਰੇ ਪਾਪਾ ਇੱਥੇ ਜੌਬ ਕਰਦੇ ਹੁੰਦੇ ਸੀ ਥਰਮਲਾਂ 'ਚ,
ਠੀਕ ਆ।
ਸਾਈਕਲ ਤੇ ਆਉਂਦੇ ਹੁੰਦੇ ਸੀਗੇ। ਪਤਾ ਨਹੀਂ ਉਦੋਂ 10 ਰੁਪਏ ਦਿੰਦੇ ਹੁੰਦੇ ਸੀਗੇ ਡੈਡੀ ਨੂੰ ਤਨਖਾਹ।
ਹੂੰ।
ਉਹ ਟਾਈਮ 10 ਰੁਪਏ ਵਾਲੇ ਲੱਗਦੇ ਹੁੰਦੇ ਸੀ।
ਅੱਛਾ। ਹੂੰ।
ਸਾਈਕਲ ਤੇ ਆਉਂਦੇ ਹੁੰਦੇ ਸੀ ਡੈਡੀ ਪਿੰਡੋਂ ਇੱਥੇ ਬਠਿੰਡੇ।
10 ਰੁਪਏ ਮਹੀਨੇ ਦੇ ਕੱਪ
ਹਾਂ, 10 ਰੁਪਏ ਦਿਹਾੜੀ ਦਿੰਦੇ ਹੁੰਦੇ ਸੀ ਕਮਲਿਆ,
ਦਿਹਾੜੀ ਹੋਊ ਮਹੀਨੇ ਦੇ ਵਾਲੇ ਥੋੜੇ ਆ।
10 ਰੁਪਏ ਦਿਹਾੜੀ ਦਿੰਦੇ ਹੁੰਦੇ ਸੀ।
ਦਿਹਾੜੀ ਦਿਹਾੜੀ ਹੋ ਗਈ ਵੀ ਰੁਪਏ ਦਾ।
ਹਾਂ ਹਾਂਜੀ, ਬਸ ਇੰਨੀ ਕੁ ਸੀ। ਉਹ ਵੀ ਡੈਡੀ 8 ਪੜ੍ਹੇ ਸੀ ਨਾ, ਤਾਂ ਕਰਕੇ। ਉਹ ਜਾਂਦੀ ਹੈ ਗੱਡੀ ਮੈਕੀ ਵਰਗਿਆਂ ਦੀ ਮੂਹਰੇ, ਆਪਾਂ ਲਾ ਲਈ ਪਿੱਛੇ ਗੱਡੀ। ਆਪਾਂ ਇੱਧਰ ਦੀ ਜਾ ਰਹੇ ਹਾਂ।
ਉਹ ਸਿੱਧੀ ਆ ਰਾਹ ਤੁਹਾਡਾ ਯਾਰ।
ਉਹ ਜਾਣ ਕੇ ਕਰੀ ਜਾਂਦੇ ਆ।
ਹਾਂ,
ਹਾਂ, ਕੀ ਕਹਿੰਦੇ?
ਅਗੇ ਮੋੜ ਨਹੀਂ ਆਪਾਂ ਉੱਧਰ ਦੀ ਚੱਲਾਂਗੇ।
ਕਿਉਂ
ਪਤਾ ਨਹੀਂ।
ਭੂਤ ਆ ਇੱਥੇ?
ਹਾਂ,
ਉਹ ਜਾਣ ਕੇ ਡਰਾਉਂਦੇ ਸੀ ਆਪਾਂ ਨੂੰ।
ਉਹ ਖੜੀਆਂ
ਬੰਦ ਕਰ ਦੋ। ਲਓ ਬਈ ਗਾਇਸ, ਆਪਾਂ ਪਹੁੰਚ ਗਏ। ਗੱਡੀ ਖੜ ਗਈ ਗੇਟ 'ਚ। ਇੱਧਰ ਵਾਲੀਬਾਲ ਦਾ ਲੱਗਿਆ ਪਿਆ ਹੈ, ਨੈਟ ਲੱਗਿਆ ਹੋਇਆ।
ਨੱਟ ਔਰ
ਵਧੀਆ ਫਿਰ ਗੱਲਬਾਤ ਆ।
ਔਰ
ਗੇਟ ਖੋਲਤਾ ਉੱਤਰ ਕੇ ਵੀਰੇ ਨੇ। ਚਲੋ ਬਈ ਲਾਈਏ ਗੱਡੀਆਂ ਆਪਾਂ ਵੀ ਅੰਦਰ। ਬਠਿੰਡਾ ਕਰਦੇ ਕਰਦੇ ਕੋਟਲੀ ਪਹੁੰਚ ਗਏ।
ਔਰ
ਆ ਲਓ ਬਈ, ਇੱਧਰ ਮੁੰਡਾ ਤਾਂ ਫਲੈਸ਼ ਲਾਈ ਫਿਰਦਾ ਸਾਡਾ।
ਹਾਂਜੀ,
ਆਹ ਵੇਖ ਆਪਣੇ ਹੱਥ ਅੰਦਰ ਇਹਨਾਂ ਨੇ ਵਾਲੀਬਾਲ ਦਾ ਨੈਟ ਲਾਇਆ ਕਹਿੰਦੇ।
ਚਲੋ ਮੈਚ ਲਾਓ।
ਉਹ ਉਧਰ ਖੜੇ ਹੋਣਗੇ।
ਰੋਟੀ ਪਾਣੀ ਖਾ ਕੇ ਫਿਰ ਖੇਡਾਂਗੇ।
ਠੀਕ ਆ, ਲੈ
ਹਾਂ ਚਲੋ ਮੈਚ ਲਾਵਾਂਗੇ ਸਾਰੇ, ਸਾਰੇ ਜਣੇ ਖੇਡਾਂਗੇ। ਗੁੱਡ।
ਪ੍ਰੋਗਰਾਮ ਤਗੜਾ ਕਰ।
ਚੱਲ ਆ ਅੰਦਰ ਵੜ।
ਚਲੋ ਚਲੋ।
ਆਓ ਫੇਰ ਹੀ ਲਾਵਾਂਗੇ।
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਓ ਕਿਵੇਂ ਐ ਜੁਝਾਰ ਓਏ?
ਜਾਓ ਦਾਦੂ ਕੋਲੇ, ਜਾਓ ਦਾਦੂ ਕੋਲੇ, ਜਾਓ, ਜਾਓ ਦਾਦੂ ਕੋਲੇ, ਜਾਓ ਦਾਦੂ ਕੋਲੇ। ਦਾਦੂ ਕੋਲੇ ਨਹੀਂ ਜਾਣਾ, ਜਾਓ ਭੱਜੋ ਦਾਦੂ ਨੇ।
ਆ ਜਾ ਮੇਰਾ ਪੁੱਤ, ਆ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਆਂਟੀ। ਆ ਤੁਸੀਂ ਆ ਲਾਈਟਾਂ ਲੁੱਟਾਂ ਤਾਂ ਲਾਓ, ਖੇਡੀਏ ਅਸੀਂ, ਖਾ ਪੀ ਕੇ ਖੇਡਦੇ ਆ।
ਬਸ ਲਾਈਟਾਂ ਛੱਡਣ ਲੱਗਦੇ, ਛੱਡਦੇ ਆ, ਛੱਡਦੇ ਆ 10 ਕੁ ਮਿੰਟਾਂ ਤਾਈਂ। ਰੋਟੀਆਂ ਰਾਟੀਆਂ ਖਾ ਕੇ ਖੇਡਾਂ ਸਾਰੀਆਂ।
ਹੋਰ ਮੈਕੀ, ਲਾਈਟਾਂ ਲੁੱਟਾਂ ਤਾਂ ਲਾ ਵੀਰੇ।
ਇਹ ਜੋਤ ਨੇ ਲਵਾਇਆ ਹੁਣ ਧਾਰ ਭੂਰ ਤਾਂ ਨਹੀਂ
ਅੱਛਾ, ਪਤਲੀ ਹੋ ਗਈ ਉਹ, ਪਤਲੀ ਹੋ ਗਈ ਹੁਣ ਉਹ, ਹੈਨਾ ਮੈਕੀ?
ਤਾਂ ਬਾਹਲੀ ਵਧੀਆ ਚੀਜ਼ ਆ ਖੇਡਣ ਨੂੰ।
ਜੋਤ ਪਤਲੀ ਹੋਣ ਵਾਸਤੇ ਲਾਇਆ।
ਇਹ ਤਾਂ ਐ ਆ, ਜ਼ਰੂਰੀ ਤਾਂ ਨਹੀਂ ਦੋ ਜਣੇ ਚਿੜੀ ਛਿੱਕਾ ਜਿਹਾ ਖੇਡਦੇ।
ਹਾਂ, ਉਹ ਬਾਲਾ ਵਧੀਆ ਕੰਮ ਆ, ਗੱਲ ਪੱਕੀ ਆ। ਚਲੋ ਬਈ।
ਕਿਹੜਾ ਬਹਾਨਾ ਮੈਂ ਸਿਰ ਦੁਖਣ ਵਾਲਾ?
ਓਏ ਗੱਪ ਨਹੀਂ ਸੀਗਾ, ਸੱਚੀ ਦੁਖ ਰਿਹਾ ਸੀ ਸਿਰ, ਸੱਚੀ ਦੁਖ ਰਿਹਾ ਸੀ ਬ్రో।
ਮਤਲਬ ਉਹ ਬਹਾਨਾ ਨਹੀਂ ਸੀਗਾ ਨਾ ਆਉਣ ਵਾਲਾ ਤਾਂ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ। ਲਓ ਜੀ, ਅਸੀਂ ਤਾਂ ਆ ਚੁੱਕੇ ਹਾਂ, ਪਹਿਲਾਂ ਹੀ ਆ ਗਏ ਵਿਆਹ ਤੋਂ। ਅਸੀਂ ਤਾਂ ਹੁਣ ਇੱਥੇ ਹੀ ਰਹਾਂਗੇ ਉਹਨਾਂ ਟਾਈਮ ਜਿੰਨਾ ਟਾਈਮ ਕਿ ਅਸੀਂ ਡੀਜਿਆਂ ਤੇ ਨੱਚ ਕੇ ਨਹੀਂ ਜਾਂਦੇ ਹਨਾ,
ਜੀ ਆਇਆਂ ਨੂੰ।
ਹੋਰ ਲਵਾਉਣੇ ਵੀ ਅਸੀਂ ਤੇ ਬੰਦ ਦੂਰ ਹੁੰਦੇ ਫੇਰ ਤਾਂ ਕਿੱਥੇ ਜਾਂਦੇ ਸੀ।
ਅਸੀਂ ਇੱਥੇ ਹੀ ਰਹਾਂਗੇ ਕਿ ਉਹਨਾਂ ਟਾਈਮ।
ਗਰਮੀ ਲੱਗਣ ਲੱਗ ਗਈ।
ਹਾਂ
ਹੁਣ ਤੁਸੀਂ ਦੂਰ ਆ, ਤੁਹਾਨੂੰ ਜਾਣਾ ਨਹੀਂ ਚਾਹੀਦਾ, ਤੁਹਾਨੂੰ ਰਹਿਣਾ ਚਾਹੀਦਾ ਪੱਕੇ ਹਫਤਾ
ਹਾਂ, ਠੀਕ ਆ, ਪੱਕੇ ਪੱਕੀ ਰਹਿਣਾ ਚਾਹੀਦਾ ਸਾਨੂੰ ਵਿਆਹ ਤੱਕ।
ਪੂਰਾ ਵੀਕ ਆ, ਪੂਰਾ ਵੀਕ।
ਹੋਰ
ਠੀਕ ਹੈ।
ਆ ਦਿਖਾਓ ਭਾਈ ਉੱਥੇ
ਬੁਟੀਕ ਤੇ ਆਣੀ ਉਹਦਾ ਲਾ ਧਰਨੇ ਲੱਗ ਜਾਣਗੇ ਗੇਟ ਮੂਹਰੇ,
ਨਾਲੇ ਧਰਨੇ ਲੱਗ ਜਾਣਗੇ, ਧਰਨੇ ਬਾਅਦ ਚ।
ਰੀਲਾਂ ਹੀ ਵਾਲੀ ਵਾਇਰਲ ਹੋਣੀ
ਹੈਨਾ ਦੀਪ? ਭੂਆ ਕੋਲੇ ਵਗ ਜਾ।
ਪੈਸੇ ਪਵਾ ਲਏ ਉਹਦੀ, ਕਹਿੰਦੇ ਆਪ ਤੈਨੂੰ ਸੂਟ ਦੇ ਦਿਆਂਗੇ। ਹੁਣ ਵਿਆਹ ਤੋਂ 15 ਦਿਨ ਮੁੜੇ ਨਹੀਂ।
ਜਾਣਾ ਨਹੀਂ ਭੂਆ ਕੋਲੇ? ਜਾਣਾ ਨਹੀਂ ਕਿਉਂ ਬਾਈ? ਕਾਹ ਤੋਂ? ਭੂਆ ਜੀ ਨੇ ਇੱਕ ਭੂਆ ਉਹ ਆ ਗਏ।
ਪ੍ਰੀਤ ਆਈ ਤੋਂ ਯੈਲੋ ਜਰਸੀ ਨੂੰ ਚੱਕੀ,
ਹੋ।
ਜਾਓ ਭੂਆ ਜੀ ਕੋਲੇ।
ਲਾਲੀ ਚੱਕੀ ਆ ਨਾਲ ਹੀ ਪਈਆਂ।
ਬਾਈ ਤੁਹਾਨੂੰ ਕਿਵੇਂ ਲੱਗਿਆ, ਤੁਹਾਨੂੰ ਕੀ ਲੱਗਿਆ ਵੀ ਮੈਂ ਝੂਠ?
ਸਾਨੂੰ ਤਾਂ ਮੈਂ ਤਾਂ ਉਹਦੀ ਸਾਨੂੰ ਪਤਾ ਲੱਗ ਗਿਆ ਵੀ ਗੱਪ ਮਾਰਿਆ।
ਅੰਕਲ ਜੀ, ਅੰਕਲ ਇਹਨਾਂ ਨੂੰ ਉੱਲੂ ਬਣਾਇਆ ਅੱਜ ਮੈਂ।
ਉੱਲੂ ਪਰ ਬਣੇ ਨਹੀਂ ਅਸੀਂ।
ਇਹ ਬਣ ਗਏ, ਨਹੀਂ ਬਣ ਗਏ ਅੰਕਲ, ਬਣ ਗਏ।
ਓਏ ਅਸੀਂ ਉਦੋਂ ਦੀ ਕਹੀ ਜਾਂਦੇ ਸੀਗੇ, ਸੱਚੀ ਮਜ਼ਾਕ ਨਹੀਂ ਕਰਦੇ, ਸਹੁੰ ਲੱਗੇ ਸਾਰਿਆਂ ਨੇ ਐਂ
ਜੋ ਤਾਂ ਮੈਂ
ਜੋਤ ਉੱਲੂ ਬਣੀ ਹੈ, ਜੋਤ ਤਾਂ ਬਣ ਗਈ ਫਿਰ ਉੱਲੂ, ਜੋਤ ਤਾਂ ਬਣ ਗਈ ਉੱਲੂ।
ਕਿਹਾ ਗੱਪ ਮਾਰਿਆ। ਕੌਣ? ਜੋਤ ਬਣ ਗਈ। ਜੋਤ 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 ਸੀਗੀ
ਕੋਈ ਨਹੀਂ ਬਣਿਆ। ਜਦੋਂ ਤੁਹਾਨੂੰ ਪਹਿਲੀ ਵੀਡੀਓ ਕਾਲ ਤੁਸੀਂ ਚੱਕੀ ਨਹੀਂ ਨਾ, ਸਾਨੂੰ ਪਤਾ ਹੀ ਸੀ।
ਹਾਂ, ਜਦੋਂ
ਜਦੋਂ ਰਿੱਕੀ ਨੇ ਕਿਹਾ ਮੈਂ ਵਾਸ਼ਰੂਮ ਜਾਣਾ।
ਜਦੋਂ ਮੁੰਡੇ ਨੇ ਫੋਨ ਨਹੀਂ ਚੱਕਿਆ, ਸਾਨੂੰ ਪਤਾ ਲੱਗਾ ਵੀ ਉਹਨੂੰ ਕੋਈ ਬਹਾਨਾ ਹੀ ਨਹੀਂ ਦੱਸਿਆ ਇਹਨਾਂ ਨੇ।
ਮੁੰਡੇ ਨੇ ਜਦੋਂ ਨਹੀਂ, ਜਦੋਂ ਉਹ ਮੁੰਡੇ ਨੇ ਫੋਨ ਲਾ ਲਿਆ ਉਦੋਂ ਦੱਸੋ।
ਹਾਂ, ਉਦੋਂ ਵੀ ਅਸੀਂ ਕਿਹਾ ਉਹ ਬੰਦਾ ਗੱਪ ਮਾਰੀ ਜਾਂਦਾ।
ਉਹ ਅਸੀਂ ਆਖਿਆ ਗੱਪ ਮਾਰੀ ਜਾਂਦਾ।
ਹਾਂ,
5 ਮਿੰਟਾਂ ਤੋਂ ਭੋਗੜੇ ਤੋਂ ਮਿੱਤਲ ਮਾਲ ਕੋਲ ਆ ਗਿਆ ਤੇ ਮਿੱਤਲ ਮਾਲ ਕੋਲ ਇਹਨਾਂ ਤੇ ਆ ਨਹੀਂ ਗਿਆ।
ਨਹੀਂ, ਕੇਰਾਂ
ਉਹ ਅਸਲ 'ਚ ਉਹਨੂੰ ਰਾਹ ਦਾ ਘੱਟ ਪਤਾ ਹੁੰਦਾ।
ਸਾਨੂੰ ਤਾਂ ਪਤਾ ਸੀ।
ਤਾਂ ਤੁਸੀਂ ਬਣੇ ਹੋ ਅੰਕਲ, ਕੇਰਾਂ ਤਾਂ ਇਹ ਉੱਲੂ ਬਣ ਗਏ।
ਪਹਿਲਾਂ ਵਾਲਾ ਤਾਂ ਨਹੀਂ, ਪਹਿਲਾਂ ਉਹ ਕਹਿੰਦਾ ਮੈਂ ਗੱਡੀ ਤੇ ਆਉਣਾ, ਫੇਰ ਪਤਾ ਤੂੰ ਕਹਿੰਦਾ ਮੋਟਰਸਾਈਕਲ ਤੇ ਆਈ ਜਾਂਦਾ ਆਪਣੀ।
ਹੀਕੂ ਹੀਕੂ ਹੀਕੂ
ਤਾਂ ਮੰਨ ਲੈਂਦੇ ਹਾਂ,
ਬੋਲਿਆ ਗਿਆ ਸੀ।
ਫਿਰ ਆਖਰੇ ਮੈਂ ਇਹ ਤਾਂ ਮੈਂ ਸੀਗੀ ਆਹ।
ਉਹ ਮੰਨ ਗਿਆ। ਕਿਉਂ ਪਕੌੜੇ ਨਹੀਂ ਖਾ ਕੇ ਆਇਆ?
ਇਹ ਵਿਚਾਰਾ ਭੁੱਖਾਂ ਬਹੁਤ ਆ ਉਹਨਾਂ।
ਕੁਝ ਨਹੀਂ ਖਵਾਇਆ
ਕਹਿੰਦਾ
ਦੋ ਇਹਦਾ
ਰੁਪਈਏ ਦੀ ਚੀਜ਼ ਉਹਨਾਂ ਨੇ।
ਜਦੋਂ ਮੈਂ ਗੱਡੀ ਚੋਂ ਬਾਹਰ ਉਤਰੀ, ਕਹਿੰਦਾ ਸਾਰੀਆਂ ਫੀਮੇਲਾਂ ਭੁੱਖੀਆਂ ਨੇ।
ਖਵਾ ਦੇ। ਨਹੀਂ।
ਪਕੌੜੇ ਖਾ ਕੇ ਆਏ
ਹਾਂ ਹਾਂ, ਸੇਵਾ ਹੋ ਰਹੀ ਹੈ ਸਾਡੀ।
ਆ। ਖੋਲੋ ਗੇਟ ਜੀ, ਆ ਜਾ। ਹੋਰ ਪਹਿਲਾਂ ਤਾਂ ਮੈਂ ਖਾਣ ਲੱਗੀ, ਫਿਰ ਮੈਂ ਚੱਲ ਖਾਊਂਗੀ।
ਨਹੀਂ ਨਹੀਂ, ਇਹ ਤਾਂ ਫਿਰ ਧੱਕਾ ਹੋ ਜਾਣਾ ਸੀ। ਚੱਲ ਚੱਲ, ਵੈਰੀ ਗੁੱਡ, ਪਹਿਲਾਂ ਵੱਡੇ ਬੰਦਿਆਂ ਕੋਲ ਜਾ।
ਆ ਜਾ।
ਆਈਏ।
ਨੀ ਤੇਰੀ ਕੱਚੀ ਪੱਕੀ ਵੇ ਰੋਟੀਆਂ ਨੂੰ ਮਿੱਠੀਏ, ਨੀ ਮਾਂ ਮੇਰੀ ਲੜਿਆ ਕਰੂਗੀ।
ਸਿਖਾ ਦਿਓ ਨਨਾਣ ਨੂੰ ਹੁਣ।
ਸਿਖਾ ਦਾਂਗੇ, ਕੋਈ ਨਾ ਕੋਈ ਨਾ, ਫਿਕਰ ਨਾ ਕਰੋ ਤੁਸੀਂ।
ਰੋਟੀਆਂ ਰੱਟੀਆਂ
ਅਸੀਂ ਗਾਲਾਂ ਖਾਧੀਆਂ ਸਾਰੇ ਘਰੇ,
ਤੂੰ ਹੀ ਆ ਨੇੜੇ ਸਾਡੇ ਨਾਲ
ਜਦੋਂ ਅਸੀਂ ਗਾਲਾਂ ਖਾਧੀਆਂ ਕਿ
ਬੋਲਦੀ ਨੀ।
ਹਾਂ, ਜਦੋਂ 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 ਮੇਰੀ ਨਨਾਣ ਨੇ ਮੈਨੂੰ ਫੋਨ ਕਰਦਿਆ ਕਰਨਾ ਵੀ ਮੈਂ ਆਹ ਚੀਜ਼ ਖਾਣੀ ਆ, ਮੈਂ ਤਾਂ ਸਕੂਟਰੀ ਚੱਕ ਕੇ ਉੱਡੀ ਆਇਆ ਕਰੂੰ ਦੀਪ ਤੇਰੇ ਕੋਲੇ।
ਤੇ ਆ
ਹਨਾ ਵੀ ਸਕੂਟਰੀ ਚੱਕ ਕੇ। ਮੈਂ ਤਾਂ ਇਹ ਆ ਮਨਪ੍ਰੀਤ, ਮੈਂ ਕਿਹਾ ਨਨਾਣ ਤੇਰੀ ਨੂੰ।
ਹਾਂ ਠੀਕ ਹੈ।
ਠੀਕ ਹੈ।
ਨੀ ਇਹ ਆਪਾਂ ਉਹ ਗਾਣਾ ਲਵਾਵਾਂਗੇ ਚੰਗਾ।
ਰਿੱਕੀ ਰਿੱਕੀ ਬਈ ਤੂੰ ਇੱਕ
ਨੀ ਨਨਾਨੇ ਗੋਰੀ ਦੇ ਲੈ ਗੇੜਾ, ਨੀ ਦੇ ਲੈ ਗੇੜਾ।
ਨਹੀਂ, ਤੂੰ ਤੇ ਰਿੱਕੀ ਫਿਰ ਇੱਕ, ਤੂੰ ਤੇ ਰਿੱਕੀ ਫਿਰ ਇੱਕ ਇੱਕ ਜੇ ਖਾ ਲੂੰਗਾ।
ਆਹੋ ਖਾ ਲਾਂਗੇ। ਦੇ ਲੈ ਗੇੜਾ ਸ਼ੌਂਕ ਦਾ ਨਨਾਨੇ ਗੋਰੀਏ, ਗਿੱਧੇ ਵਿੱਚ ਉੱਡਦੇ ਪਰਾਂਦੇ ਗੋਰੀਏ, ਨੀ ਦੇ ਲੈ ਗੇੜਾ ਸ਼ੌਂਕ ਦਾ।
ਆਂਟੀ ਦਾਦੀ ਆਇਆ ਆਇਆ ਪ੍ਰੀਤੀ। ਵਿਆਹ ਸ਼ੁਰੂ ਹੋ ਗਿਆ ਅੱਜ।
ਅੱਜ ਵਿਆਹ ਸ਼ੁਰੂ ਹੋ ਗਿਆ, ਠੀਕ ਹੈ ਨਾ?
ਰੋਟੀ ਖਾਓ ਗਰਮ ਗਰਮ, ਫਿਰ ਬਹਿ ਕੇ ਮਹਿਫਲ ਲਾਵਾਂਗੇ।
ਮਹਿਫਲ ਲੱਗੂਗੀ।
ਆਹ ਗੱਲ ਕੀ ਨਾ ਢਿੱਡ ਭਰੀਆਂ ਰੋਟੀਆਂ, ਸਾਰੇ ਗੱਲਾਂ ਮੋਟੀਆਂ ਹੁੰਦੀਆਂ ਹੁੰਦੀਆਂ ਮੋਟੀ ਮੋਟੀਆਂ ਗੱਲਾਂ।
ਹਾਂ ਵਾਹ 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 ਬੀਬੀ ਵਾਹ। ਕਿਉਂ
ਬੀਬੀ ਨਣਦ ਕਿਵੇਂ ਆ ਉਹ?
ਨਹੀਂ ਬੀਬੀ ਨਣਦ ਕੀ ਹੁੰਦਾ? ਨਹੀਂ ਖੜ ਜਾ, ਮੈਨੂੰ ਮੇਰਾ ਗੀਤ ਮੈਨੂੰ ਭੁਲਾਤਾ।
ਓਏ ਨੂਣ ਲਿਆ ਨੂਣ।
ਬੀਬੀ ਨਣਦ ਬਣੂੰਦਾ।
ਲੂਣ ਘੱਟ ਆ। ਲੂਣ ਘੱਟ ਹੈ।
ਖੜ ਜਾ, ਮੈਂ ਗਾਲਾਂ ਦੇਣਗੇ।
ਲੈ ਪੀਤੇ।
ਅੜੀ ਮੈਨੂੰ ਫੜਾਇਆ ਤੇ ਮਿਲ ਨਹੀਂ ਗਾਲਾਂ ਕਹਿਣਗੇ, ਇਸ ਤਰ੍ਹਾਂ ਰੋਟੀ ਵੀ ਖਾਣੀ।
ਆਹੋ ਲੈ ਜਾ ਮੰਮੀ ਨੂੰ ਆ ਫੜਾ ਦੇ।
ਸਕੂਟਰੀ ਚੱਕ ਕੇ ਉੱਡੀ ਆਇਆ ਕਰੂੰ ਦੀਪ ਤੇਰੇ ਕੋਲੇ।
ਹਨਾ ਵੀ।
ਲੈ ਜਾ।
ਤੇ ਆਪਾਂ ਨਾ ਮੇਰੀ ਗੱਲ ਸੁਣ ਓਏ, ਚੁੰਨੀਆਂ ਲੈ ਕੇ ਸੁਣ ਤਾਂ ਲੈ, ਚੁੰਨੀਆਂ ਲੈ ਕੇ ਗੀਤ ਗਾ ਕੇ ਹਨਾ ਇਹ ਰੀਲਾਂ ਪਾਉਣੇ ਆਪਾਂ ਅੱਜ।
ਤੂੰ ਵੀ ਜਾ ਬਣਾ। ਤੂੰ ਵੀ ਖਾ ਲਾ ਲਾਲੀ, ਜਾ ਮੈਂ ਬਣਾ ਲੈਣੀ ਆ।
ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ। ਕਿਉਂ ਕੁੜੀ ਦੀ ਬੇਬੇ ਨੂੰ ਗੋਡੇ ਗੋਡੇ ਚਾ ਹੈ, ਇੱਧਰ ਕਣਕਾਂ ਉੱਧਰ ਕਣਕਾਂ, ਬੀਬੀ ਵਿੱਚ ਕਣਕਾਂ ਦੇ ਘਾਹ, ਕੁੜੀ ਦੀ ਬੇਬੇ ਨੂੰ ਗੋਡੇ ਗੋਡੇ ਚਾ।
ਗੋਡੇ ਚ ਆ।
ਵਾਹ,
ਬੋਲੀਆਂ ਜੋੜ ਲਿਓ।
ਹੈ।
ਬੋਲੀਆਂ ਤਾਂ ਅਸੀਂ ਉਹੀ ਜੋੜੀ ਜਾਣੀਆਂ ਨੇ।
ਆਹੋ।
ਪੁਆਇੰਟ ਹੈ ਵੀ।
ਇਹ ਵੀ ਸਾਡੇ 'ਚ ਇੱਕ ਟੈਲੈਂਟ ਹੈ, ਛੁਪਿਆ ਟੈਲੈਂਟ ਹੈ ਸਾਡੇ 'ਚ।
ਲੈ ਜਾ। ਨਹੀਂ ਉਹ ਤੇਰੀ ਪਾਈ ਪਈ ਆ ਪੀਤੇ।
ਉਹ ਕੀ ਲੈ ਜਾ ਯਾਰ, ਤੂੰ ਮੈਨੂੰ ਪਾ ਕੇ ਦੇ।
ਆ ਵੇਖ,
ਡੋਂਗੇ ਚ ਪਾ ਦੇ, ਉਹਨਾਂ ਨੂੰ ਹੋਰ ਵੀ ਪਾ ਕੇ ਆਉਣਾ।
ਤੂੰ ਪਹਿਲਾਂ ਇੰਨਾ ਤਾਂ ਖਾ, ਫਿਰ ਮੈਂ ਲਿਆਉਂਦੀ ਆ ਹੋਰ ਗਰਮ ਗਰਮ ਲਿਆਉਂਗੀ, ਠੰਡਾ ਹੋ ਜਾਣਾ ਉੱਥੇ।
ਡੋਂਗੇ 'ਚ ਪਾ ਦੇ ਇਹਨਾਂ ਨੂੰ, ਡੋਂਗੇ 'ਚ। ਦੀਪ ਲੈ ਤੂੰ ਇੱਥੇ ਖੜ, ਲੈ ਮੈਂ ਬਣਾਉਣੀ ਆ ਰੋਟੀ।
ਭੈਣਾਂ ਨੂੰ ਪਾ ਕੇ ਦੇਣਾ ਫਿਰ ਦੀ, ਤੁਸੀਂ ਲੈ ਜਾਓ।
ਮੇਰੇ ਹੁੰਦੇ ਹੁਣ ਤੂੰ ਰੋਟੀ ਬਣਾਏਂਗੀ?
ਆ ਜਾ ਤੂੰ ਆ ਲੈ ਜਾ ਥਾਲ।
ਇਹ ਮੇਰਾ ਬਲੌਗ ਬਣਾਊਗੀ, ਆਪਣੀ ਵੀਡੀਓ ਬਣਾਊਗੀ।
ਉਹ ਭੈਣਾ ਰੋਟੀ ਖਾ ਲਓ ਯਾਰ।
ਸ਼ਟ ਅਪ ਵੀਰਪਾਲ, ਛੋਟੇ ਬੱਚੇ ਕਦੇ ਵੱਡਿਆਂ 'ਚ ਨਹੀਂ ਬੋਲਦੇ ਹੁੰਦੇ।
ਇਹ ਤੂੰ ਖਾ ਲੈ ਜਾ ਕੇ ਵੀਰਾ, ਮੈਂ ਲਿਆਉਣੀ ਆ ਪਾ ਕੇ, ਤੂੰ ਜਾ।
ਜਦੋਂ ਛੋਟੇ ਵੱਡਿਆਂ 'ਚ ਬੋਲਣ ਲੱਗ ਜਾਣ ਉਦੋਂ ਚੀਜ਼ਾਂ ਖਰਾਬ ਹੁੰਦੀਆਂ ਨੇ।
ਤੂੰ ਜਾ ਤੂੰ ਖਾ।
ਖਾਣ ਵਾਣੀ ਆਪਾਂ ਦੱਸ ਦੇਣਾ ਵਲੌਗ ਚ।
ਮੇਰੀ ਗੱਲ ਸੁਣ, ਤੂੰ ਖਾ, ਮੈਂ ਲਿਆਉਣੀ ਆ ਪਾ ਕੇ।
ਕੋਈ ਭੇਤ ਰੱਖੀ ਨਾ ਗੁੱਝਾ ਦਿਲ 'ਚ।
ਨਹੀਂ, ਰਿਸ਼ਤਾ ਤਾਂ ਵੱਡਾ।
ਰਿਸ਼ਤਾ ਤਾਂ ਉਹਦਾ ਤਾਂ ਉਹੀ ਗੱਲ।
ਰਿਸ਼ਤਾ ਤਾਂ ਵੱਡਾ ਨਾ।
ਇਹ ਜਾ
ਰੋਟੀ ਲਿਜਾ ਤੂੰ, ਮੈਂ ਲਿਆਉਣੀ ਆ ਪਾ ਕੇ। ਖਾਣੀ ਸ਼ੁਰੂ ਕਰੋ ਤੂੰ ਤੇ ਮਨਦੀਪ ਦੋਨੇ ਜਾਣੀਆਂ।
ਰਿਸ਼ਤਾ ਤਾਂ ਵੱਡਾ ਨਾ। ਹਾਂ,
ਇੱਥੇ ਆ ਲੈ ਜਾ, ਆ ਲੈ ਜਾ।
ਮੇਰੀ ਗੱਲ ਸੁਣੀ, ਹੁਣ ਕੱਟ ਕੇ ਸਾਡਾ ਟੇਢੀ ਵੀਡੀਓ ਬਣਾ ਦੇ ਦੋਨਾਂ ਦੀ। ਕੀ ਕਰਦਾ? ਆ ਜਾ, ਆ ਜਾ ਜੁਝਾਰ, ਆ ਜਾਓ। ਹੋ ਚੱਕ ਲੋ, ਚੱਕ ਲੋ। ਗੁੱਡ। ਖੇਡੀ ਜਾਂਦਾ ਭਾਈ ਸਾਡਾ ਜੁਝਾਰ ਤਾਂ।
Okay bye, tata, thanks, good night.
Okay bye guys, tata, bye bye.
ਕੀ ਬਣਾਈਦਾ ਮਹਿੰਦੀ ਉਹ ਹਲਦੀ ਵਾਲੇ ਦਿਨ।
ਉਧਰ ਵਿਆਹ ਦੇ ਕੰਮਾਂ ਦੀਆਂ ਜਿਹੜੀਆਂ ਲਿਸਟਾਂ ਬਣੀ ਜਾਂਦੀਆਂ ਨੇ।
ਫੇਰ ਰੱਬ ਤੇਰਾ ਭਲਾ ਕਰੇ, ਪੁਸ਼ਾਕ ਵਾਲੀ ਟਰੇ।
ਮਨਪ੍ਰੀਤ ਕਹਿੰਦੀ ਮੈਂ ਬਣਾਉਣੀਆਂ ਲਿਸਟਾਂ ਸਾਰੀਆਂ।
ਹਾਂ, ਪੁਸ਼ਾਕ ਵਾਲੀ ਟਰੇ।
ਹੋਵੇ ਜੀ ਵੀ ਸਾਰਾ ਦਿਨ ਭਾਵੇਂ ਤੜਕੇ ਲੜੇ ਹੋ
ਹੂੰ ਹੂੰ।
ਹਾਂ
ਤੇ ਉਹ ਆਂਹਦੀ ਸ਼ਾਮ ਨੂੰ ਪੈਣ ਵੇਲੇ ਸੁਲ੍ਹਾ ਕਰਕੇ ਪਏ।
ਹਾਂ
ਉਹ ਆਂਹਦੀ ਇਹ ਨਹੀਂ ਪਤਾ ਵੀ ਜਾਂ ਤੜਕੇ ਤੂੰ ਨਾ ਉੱਠੇ ਤੇ ਜਾਂ
ਹਾਂ।
ਹਾਂ, ਸਹੀ ਗੱਲ ਆ।
ਤੜਕੇ ਉਹ ਨਾ ਉੱਠੇ। ਹੈਂ?
ਓਏ ਜੁਝਾਰ ਦੇਖਿਓ।
ਕੀ ਕਰਤਾ ਵੀਰਾ?
ਲਓ ਬਈ, ਉਹਨੇ ਐਨਕਾਂ ਲਾ ਰੱਖੀਆਂ ਸਟਾਈਲੋ ਨੇ ਸਾਡੀ ਨੇ।
ਹਾਂ, ਕਿਆ ਤੈਨੂੰ ਤੈਨੂੰ
ਸਟਾਈਲੋ ਉਰੇ ਆਓ।
ਤੇ ਮੇਰੇ ਗੱਲ ਬਹੁਤ ਜਚੀ।